ਜਦੋਂ ਕੋਈ ਕਿਸੇ ਪ੍ਰਧਾਨ ਨਾਲ ਨਹੀਂ ਸਹਿਮਤ ਹੁੰਦਾ, ਉਹ ਧੜਾ ਪ੍ਰਧਾਨ ਦਾ ਨੁਕਸਾਨ ਕਰਨ ਲੱਗ ਜਾਂਦਾ ਹੈ। ਪ੍ਰਧਾਨ ਨੂੰ ਜਦੋਂ ਪਤਾ ਲੱਗਦਾ ਕਿ ਇਹ ਧੜਾ ਮੇਰਾ ਨੁਕਸਾਨ ਕਰਨ ਲੱਗ ਗਿਆ, ਪ੍ਰਧਾਨ ਉਸ ਧੜੇ ਨੂੰ ਇੱਕ ਖੂੰਜੇ ਚਲਾ ਦਿੰਦਾ ਹੈ।
ਹਾਂ, ਕੋਈ ਜਿਹੜਾ ਕੰਮ ਨਹੀਂ ਕਰਦਾ ਉਹਨੂੰ ਜ਼ਰੂਰ ਹੈ ਕਿ ਪਾਰਟੀ ਚੋਂ ਜਿਹੜਾ ਕਿ ਅਹੁਦੇ ਤੋਂ ਲਾਹ ਦਿੱਤਾ ਜਾਂਦਾ ਹੈ।
ਪਰ ਯੂਥ ਕਾਂਗਰਸ 2017 ਤੋਂ ਲੈ ਕੇ 2022 ਤੱਕ ਕਿੱਥੇ ਸੀ?
ਇਹ ਨਹੀਂ ਕਿਹਾ ਸੀ ਵੀ ਖਤਮ ਕਰ ਦਿੱਤਾ ਜਾਏਗਾ, ਇਹ ਕਿਹਾ ਗਿਆ ਸੀ ਲੱਕ ਤੋੜ ਦਿੱਤਾ ਜਾਏਗਾ।
ਜੇ ਕੈਪਟਨ ਸਾਹਿਬ ਨੇ ਕੰਮ ਨਹੀਂ ਕੀਤਾ ਤਾਂ ਕੈਪਟਨ ਸਾਹਿਬ ਫਿਰ ਸਾਈਡ ਤੇ ਵੀ ਕਰਤੇ ਸੀ ਕਹਿੰਦੇ।
ਇਸੇ ਕਰਕੇ ਜਿਹੜਾ ਹਰਜਾਨਾ ਸਾਨੂੰ 2022 ਦੇ ਵਿੱਚ ਭੁਗਤਣ ਨੂੰ ਮਿਲਿਆ।
ਨੌਜਵਾਨਾਂ ਨੂੰ ਮੌਕਾ ਮਿਲ ਰਿਹਾ ਕਾਂਗਰਸ ਦੇ ਵਿੱਚ? ਜਿਹੜੇ ਖੁੰਡ ਹੁੰਦੇ ਨੇ ਬੈਠੇ ਹੋਏ, ਉਹ ਨਵੇਂ ਲੀਡਰ ਬਣਨ ਨਹੀਂ ਦਿੰਦੇ।
ਇਹ ਜਿਹੜੀ ਜਗ੍ਹਾ ਖੁਦ ਬਣਾਈ ਜਾਂਦੀ ਹੈ, ਕਿਸੇ ਲੀਡਰ ਦੇ ਕਹਿਣ ਤੇ ਜਾਂ ਉਹਨੂੰ ਚਮਚਾਗਿਰੀ ਨਾਲ ਉਤਰਾ ਨਹੀਂ ਕਮਾਈ ਜਾਂਦੀ।
ਸਤਿ ਸ਼੍ਰੀ ਅਕਾਲ ਜੀ, Zee Podcast ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਖਾਸ ਤੌਰ ਤੇ ਰਾਜਨੀਤੀ ਦਾ ਧੁਰਾ ਅਕਸਰ ਕਹਿ ਸਕਦੇ ਸਮੇਂ ਬਦਲਣ ਦੇ ਮੁਤਾਬਿਕ ਬਦਲਦਾ ਰਹਿੰਦਾ ਹੈ। ਕਿਸ ਸਮੇਂ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਏਗੀ, ਉਸ ਪਾਰਟੀ ਦੇ ਜੋ ਹਾਲਾਤ ਹੁੰਦੇ ਨੇ, ਉਸ ਪਾਰਟੀ ਦੇ ਹਾਲਾਤ ਹੀ ਦੱਸਦੇ ਹੁੰਦੇ ਨੇ ਕਿ ਉਹ ਪਾਰਟੀ ਸੱਤਾ ਦੇ ਵਿੱਚ ਆਉਣ ਵਾਸਤੇ ਇਹ ਕਾਬਲ ਹੈ ਜਾਂ ਨਹੀਂ। ਪਰ ਪਾਰਟੀ ਦੇ ਅੰਦਰ ਜੋ ਅੰਦਰੂਨੀ ਖਾਨਾ ਜੰਗੀ ਹੁੰਦੀ ਹੈ, ਕਈ ਵਾਰ ਪਾਰਟੀ ਨੂੰ ਉਹ ਵੀ ਡੇਗਣ ਦੀ ਇੱਕ ਕੋਸ਼ਿਸ਼ ਕਰਦੀ ਹੈ। ਅੱਜ ਦੇ ਮੌਜੂਦਾ ਸਮੇਂ ਦੇ ਵਿੱਚ 3 ਤੋਂ 4 ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਇੱਕ ਰਾਜਨੀਤਿਕ ਪੱਖੋਂ ਕਾਫੀ ਹਾਵੀ ਚੱਲ ਰਹੀਆਂ ਨੇ ਜਾਂ ਕਿਸੇ ਦੇ ਐਕਟਿਵ ਨਜ਼ਰ ਆ ਰਹੀਆਂ ਨੇ, ਅਤੇ ਉਹਨਾਂ ਦੇ ਵਿੱਚੋਂ ਇੱਕ ਪਾਰਟੀ ਕਾਂਗਰਸ, ਜੋ ਕਹਿ ਸਕਦੇ ਪਿਛਲੇ 5 ਸਾਲ ਇਸ ਸਰਕਾਰ ਤੋਂ ਪਹਿਲਾਂ ਦੇ 5 ਸਾਲਾਂ ਦੇ ਵਿੱਚ ਸੱਤਾ ਦੇ ਵਿੱਚ ਰਹੀ, ਪਰ ਆਪਣੇ ਮਾੜੇ ਹਾਲਾਤਾਂ ਕਰਕੇ ਸੱਤਾ ਦੇ ਵਿੱਚੋਂ ਬਾਹਰ ਵੀ ਉਹ ਪਾਰਟੀ ਹੋਈ। ਕੀ ਹੁਣ ਕਾਂਗਰਸ ਪਾਰਟੀ ਦੁਬਾਰਾ ਤੋਂ ਵਾਪਸੀ ਕਰ ਪਾਏਗੀ, ਜਾਂ ਕਹਿ ਸਕਦੇ ਹਾਂ ਨੌਜਵਾਨਾਂ ਨੂੰ ਮੌਕਾ ਦੇ ਪਾਏਗੀ, ਜਾਂ ਕਹਿ ਸਕਦੇ ਹਾਂ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਪਾਏਗੀ? ਸਭ ਕੁਝ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਯੂਥ ਕਾਂਗਰਸ ਦੇ ਜਨਰਲ ਸੈਕਟਰੀ ਰਿਤਿਕ ਅਰੌੜਾ ਮੌਜੂਦ ਨੇ, ਗੱਲਬਾਤ ਕਰਾਂਗੇ। ਰਿਤਿਕ, ਬਹੁਤ ਬਹੁਤ ਸਵਾਗਤ ਹੈ ਜੀ ਮੀਡੀਆ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਵੀਰ ਜੀ।
ਕਿਸ ਤਰੀਕੇ ਚੱਲ ਰਹੀ ਹੈ ਪਾਰਟੀ, ਕਿਸ ਤਰੀਕੇ ਚੱਲ ਰਹੀ ਹੈ ਰਾਜਨੀਤੀ, ਕਿਸ ਤਰੀਕੇ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ, ਬਹੁਤ ਉਮੀਦਾਂ ਨੇ ਲੋਕਾਂ ਨੂੰ। ਸੋ ਸਾਨੂੰ ਪੂਰਨ ਉਮੀਦ ਹੈ ਵੀ ਆਉਣ ਵਾਲਾ ਟਾਈਮ ਜਿਹੜਾ ਕਿ 2027 ਦਾ, ਉਹ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ। ਸੋ ਸਾਨੂੰ ਪੂਰਨ ਉਮੀਦ ਹੈ ਕਿ ਅਸੀਂ ਜਿਹੜੀਆਂ ਵੀ ਵਾਅਦੇ ਕਰਾਂਗੇ 2027 ਨੂੰ ਲੈ ਕੇ ਮੈਨੀਫੈਸਟੋ ਦੇ ਵਿੱਚ, ਉਹ ਅਸੀਂ ਪੂਰਨ ਤੌਰ 'ਤੇ ਪੂਰੇ ਕਰਾਂਗੇ।
ਮੈਂ ਸਭ ਤੋਂ ਪਹਿਲਾਂ ਆਉਂਗਾ ਯੂਥ ਕਾਂਗਰਸ ਤੇ। ਯੂਥ ਕਾਂਗਰਸ ਦੇ ਵਿੱਚ ਸਭ ਕੁਝ ਸਹੀ ਚੱਲ ਰਿਹਾ, ਕਿਉਂਕਿ ਤੁਸੀਂ ਯੂਥ ਕਾਂਗਰਸ ਦੇ ਪੰਜਾਬ ਦੇ ਜਨਰਲ ਸੈਕਟਰੀ ਹੋ। ਹਾਲਾਤ ਕੀ ਨੇ ਯੂਥ ਕਾਂਗਰਸ ਦੇ? ਕਿਉਂਕਿ ਚਰਚਾਵਾਂ ਬਹੁਤ ਜਿਹੜੀਆਂ ਸਿਆਸੀ ਗਲਿਆਰਿਆਂ ਦੇ ਵਿੱਚ, ਮੀਡੀਆ ਗਲਿਆਰਿਆਂ ਦੇ ਵਿੱਚ ਆਉਂਦੀਆਂ ਨੇ ਕਿ ਆਪਸੀ ਭਰਾ ਭਰਾ ਨਹੀਂ ਰਹੇ, ਕਹਿੰਦੇ ਖਾਨਾ ਜੰਗੀ ਬਹੁਤ ਹੈ। ਕੀ ਚੱਲ ਰਿਹਾ ਯੂਥ ਕਾਂਗਰਸ 'ਚ?
ਨਹੀਂ ਦੇਖੋ, ਸਭ ਕੁਝ ਠੀਕ ਹੈ, ਥੋੜ੍ਹੇ ਡਿਫਰੈਂਸ ਆਫ ਓਪੀਨੀਅਨ ਜ਼ਰੂਰ ਹੁੰਦੇ ਨੇ ਹਰ ਇੱਕ ਦੇ, ਸੋ ਉਸ ਕਰਕੇ ਥੋੜ੍ਹਾ ਬਹੁਤ ਹੋ ਸਕਦਾ। ਬਾਕੀ ਯੂਥ ਕਾਂਗਰਸ ਬਹੁਤ ਵਧੀਆ ਇੱਕ ਆਪਣਾ ਰੋਲ ਨਿਭਾ ਰਹੀ ਹੈ। ਕੋਈ ਵੀ ਮੁੱਦੇ ਨੇ ਚਾਹੇ ਯੂਥ ਦੇ, ਸੋ ਜਿਹੜੇ ਵੀ ਰਿਲੇਟਡ ਨੇ ਯੂਥ ਦੇ ਮੁੱਦੇ, ਹਮੇਸ਼ਾ ਯੂਥ ਕਾਂਗਰਸ ਚੁੱਕਦੀ ਰਹੀ ਹੈ। ਅਤੇ ਜਿਵੇਂ ਕਿ ਹੁਣੇ ਹੀ ਪਿੱਛੇ ਜੇ ਅਸੀਂ ਪਿਛਲੇ ਹਫ਼ਤੇ ਹੀ ਪ੍ਰੋਟੈਸਟ ਦਿੱਲੀ ਦੇ ਵਿੱਚ ਕਰਕੇ ਆਏ ਹਾਂ, ਨੌਕਰੀ ਦਿਓ, ਨਸ਼ਾ ਨਹੀਂ। ਸੋ ਇਸ ਕਰਕੇ ਜੋ ਵੀ ਸਾਨੂੰ ਮਤਲਬ ਕਰਨਾ ਪਵੇ ਆਪਣੇ ਯੂਥ ਵਾਸਤੇ, ਯੂਥ ਕਾਂਗਰਸ ਹਮੇਸ਼ਾ ਹੀ ਜਿਹੜੇ ਕਿ ਆਪਣੇ ਪੰਜਾਬ ਦੇ ਲੋਕਾਂ ਨਾਲ ਖੜ੍ਹੀ ਹੈ।
ਪ੍ਰਧਾਨ ਨਾਲ ਲੈ ਕੇ ਚੱਲਦੇ ਸਾਰਿਆਂ ਨੂੰ?
ਬਿਲਕੁਲ ਜੀ, ਪ੍ਰਧਾਨ ਹਮੇਸ਼ਾ ਜੀ ਨਾਲ ਲੈ ਕੇ ਚੱਲਦੇ ਨੇ ਅਤੇ ਸਾਰੇ ਹੀ ਇੱਕ ਆਪਾਂ ਪਹਿਲਾਂ ਪ੍ਰਧਾਨ ਤੋਂ ਵੀ ਪਹਿਲਾਂ ਇੱਕ ਹੁੰਦਾ ਜੀ ਆਪਣੀ ਜਿਹੜੀ ਕਿ ਪਾਰਟੀ ਦੀ ਅਸੀਂ ਸੇਵਾ ਕਰਦੇ ਪਏ ਹਾਂ। ਇੱਕ ਪ੍ਰਧਾਨ ਦੇ ਨਾਲ ਜੇ ਪ੍ਰਧਾਨ ਉਹਨਾਂ ਨੂੰ ਬਣਾਇਆ ਗਿਆ ਤਾਂ ਚਾਹੇ ਕੋਈ ਵੀ ਹੈ, ਚਾਹੇ ਉਹਨਾਂ ਨੂੰ ਮੰਨਣਾ ਚਾਹੁੰਦਾ ਨਹੀਂ ਚਾਹੁੰਦਾ, ਉਹਨਾਂ ਨੂੰ ਨਾਲ ਚੱਲਣਾ ਹੀ ਪੈਣਾ। ਆਪਾਂ ਕਿਸੇ ਦੇ ਨਾਲ ਨਹੀਂ, ਆਪਾਂ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਪਏ ਹਾਂ। ਮੇਰੇ ਖਿਆਲ ਨਾਲ ਤਾਂ ਇਹ ਸਾਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਕਿ ਅਸੀਂ ਕਿਸੇ ਨਿੱਜੀ ਦੇ ਨਾਲ ਜਾਂ ਉਹਦਾ ਫਾਇਦਾ ਨਹੀਂ ਹੋਣਾ, ਇਹ ਆਪਣਾ ਜੇ ਆਪਾਂ ਜ਼ੋਰ ਲਾਵਾਂਗੇ, ਚੱਲਾਂਗੇ, ਜੇ ਆਪਾਂ ਓਪੋਜੀਸ਼ਨ ਦੇ ਵਿੱਚ ਆਪਾਂ ਆਪਣਾ ਅਹਿਮ ਰੋਲ ਅਦਾ ਕਰਾਂਗੇ, ਤਾਂ ਹੀ ਜਿਹੜਾ ਕਿ ਜਿਹੜੀਆਂ ਦੂਸਰੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਗਲਤ ਨੀਤੀਆਂ ਨੇ, ਉਹ 'ਤੇ ਆਪਾਂ ਜਿਹੜਾ ਕਿ ਖੁੱਲ੍ਹ ਕੇ ਲੋਕਾਂ ਨੂੰ ਦੱਸ ਸਕੀਏ।
ਤੁਸੀਂ ਇੱਕ ਜ਼ਿਕਰ ਕੀਤਾ ਕਿ ਪ੍ਰਧਾਨ ਦੇ ਨਾਲ ਕੋਈ ਸਹਿਮਤ ਹੈ ਜਾਂ ਕੋਈ ਸਹਿਮਤ ਨਹੀਂ ਹੈ, ਪਰ ਆਪਾਂ ਨੂੰ ਪਾਰਟੀ ਦੇ ਨਾਲ ਚੱਲਣਾ ਪਵੇਗਾ। ਪਰ ਲੱਗਦਾ ਨਹੀਂ ਜਦੋਂ ਕੋਈ ਕਿਸੇ ਪ੍ਰਧਾਨ ਨਾਲ ਨਹੀਂ ਸਹਿਮਤ ਹੁੰਦਾ, ਉਹ ਧੜਾ ਪ੍ਰਧਾਨ ਦਾ ਨੁਕਸਾਨ ਕਰਨ ਲੱਗ ਜਾਂਦਾ ਹੈ। ਪ੍ਰਧਾਨ ਨੂੰ ਜਦੋਂ ਪਤਾ ਲੱਗਦਾ ਕਿ ਇਹ ਧੜਾ ਮੇਰਾ ਨੁਕਸਾਨ ਕਰਨ ਲੱਗ ਗਿਆ, ਪ੍ਰਧਾਨ ਉਸ ਧੜੇ ਨੂੰ ਇੱਕ ਖੂੰਜੇ ਚ ਲਾ ਦਿੰਦਾ ਹੈ। ਇਹ ਚੀਜ਼ਾਂ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਹਾਵੀ ਰਹੀਆਂ ਨੇ ਪਿਛਲੇ ਸਮੇਂ ਦੇ ਵਿੱਚ ਦੇਖੀਆਂ ਜਾਣ ਤੇ ਹੁਣ ਦੇਖੀਆਂ ਜਾਣ।
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪ੍ਰਧਾਨ ਉਹ ਐਸਾ ਹੋਵੇ ਕਿ ਜਿਹੜਾ ਖੂੰਜੇ ਵਾਲਾ ਕੰਮ ਹੈ, ਇਹ ਤਾਂ ਜਿਹੜੀ ਕਿ ਇਸ ਟੈਨਿਓਰ ਦੇ ਵਿੱਚ ਤਾਂ ਬਿਲਕੁਲ ਨਹੀਂ ਆ। ਹਾਂ, ਕੋਈ ਜਿਹੜਾ ਕੰਮ ਨਹੀਂ ਕਰਦਾ ਉਹਨੂੰ ਜ਼ਰੂਰ ਹੈ ਕਿ ਪਾਰਟੀ 'ਚੋਂ ਜਿਹੜਾ ਕਿ ਅਹੁਦੇ ਤੋਂ ਲਾਹ ਦਿੱਤਾ ਜਾਂਦਾ। ਜਿਹੜਾ ਕਿ ਅਟੈਂਡੈਂਸ ਆਪਣੀ ਨਹੀਂ ਲਵਾਉਂਦਾ ਸੀ, ਬਕਾਇਦਾ ਇੱਕ ਅਟੈਂਡੈਂਸ ਕਮੇਟੀ ਸਾਡੀ ਬਣਾਈ ਗਈ ਹੈ, ਮੋਬਿਲਾਈਜੇਸ਼ਨ ਕਮੇਟੀ, ਡਿਸਿਪਲਿਨ ਕਮੇਟੀ, ਹਰ ਇੱਕ ਕਮੇਟੀ ਬਣੀ ਹੋਈ ਹੈ। ਸੋ ਜਿਹਦੇ ਵਿੱਚ ਕਿ ਅਸੀਂ ਇੱਕ ਪਰਫੋਰਮਾ ਜਿਹੜਾ ਕਿ ਪਰ ਮੰਥ ਦਾ ਜਿਹੜਾ ਕਿ ਸਾਡੇ ਇੰਚਾਰਜ ਨੇ ਯੂਥ ਕਾਂਗਰਸ ਦੇ ਰਸ਼ੇਂਦਰ ਸਿੰਘ ਮਾਹਰ ਜੀ, ਉਹ ਸਾਰੀ ਰਿਪੋਰਟ ਲੈਂਦੇ ਨੇ। ਸੋ ਕੋਈ ਵੀ ਐਸੀ ਗੱਲ ਹੁੰਦੀ ਹੈ, ਕੋਈ ਇਹ ਨਹੀਂ ਹੈ, ਕੋਈ ਵੀ ਇਹ ਨਹੀਂ ਹੈ ਵੀ ਪ੍ਰਧਾਨ ਖੂੰਜੇ ਲਾ ਦੇਗਾ। ਉਹ ਜਿਹੜਾ ਕਿ ਇੰਚਾਰਜ ਸਾਹਿਬ ਨਾਲ ਗੱਲ ਕਰ ਸਕਦੇ ਨੇ। ਇੰਚਾਰਜ ਸਾਹਿਬ ਸਾਰਿਆਂ ਨੂੰ ਹੀ ਜਦੋਂ ਤੋਂ ਆਏ ਨੇ ਨਵੇਂ ਰਸ਼ੇਂਦਰ ਸਿੰਘ ਮਾਹਰ ਜੀ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਨੇ। ਸੋ ਐਸੀ ਕੋਈ ਗੱਲ ਨਹੀਂ ਹੈ ਵੀ ਕੋਈ ਖੂੰਜੇ ਲੱਗ ਜਾਏਗਾ ਸਾਰੇ ਕੋਈ।
ਤੁਸੀਂ ਇੱਕ ਗੱਲ ਚੱਕੀ ਕਿ ਯੂਥ ਕਾਂਗਰਸ ਮੁੱਦੇ ਬਹੁਤ ਚੱਕਦੀ ਹੈ, ਪਰ ਯੂਥ ਕਾਂਗਰਸ 2017 ਤੋਂ ਲੈ ਕੇ 2022 ਤੱਕ ਕਿੱਥੇ ਸੀਗੀ ਜਦੋਂ ਘਰ ਘਰ ਨੌਕਰੀ ਦਾ ਵਾਅਦਾ ਕੀਤਾ ਗਿਆ ਸੀਗਾ, 4 ਹਫ਼ਤਿਆਂ ਦੇ ਵਿੱਚ ਨਸ਼ਾ ਰੋਕਣ ਦੀ ਗੱਲ ਕੀਤੀ ਗਈ ਸੀ, ਉਦੋਂ ਯੂਥ ਕਾਂਗਰਸ ਸੁੱਤੀ ਪਈ ਸੀਗੀ ਜਾਂ ਯੂਥ ਕਾਂਗਰਸ ਨੇ ਮੁੱਦਾ ਨਹੀਂ ਚੱਕਿਆ?
ਨਹੀਂ, ਦੇਖੋ ਜੀ, ਸਰਕਾਰ ਦੇ ਵਿੱਚ ਹੀ ਤੁਸੀਂ ਦੱਸੋ ਕਿਹੜਾ ਵਾਅਦਾ ਅਸੀਂ ਪੂਰਾ ਨਹੀਂ ਕੀਤਾ?
4 ਹਫ਼ਤਿਆਂ 'ਚ ਨਸ਼ਾ ਬੰਦ ਹੋਇਆ?
ਨੌਕਰੀਆਂ ਨਹੀਂ ਦਿੱਤੀਆਂ? 4 ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜਨ ਦੀ ਗੱਲ ਮਹਾਰਾਜ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ ਵੀ ਮੈਂ ਲੱਕ ਤੋੜੂੰਗਾ, ਮੈਂ ਇੱਥੇ ਬੈਠਾ, ਤੁਸੀਂ ਉਹ ਖੋਲ੍ਹ ਲਓ। ਇਹ ਨਹੀਂ ਕਿਹਾ ਸੀ ਵੀ ਖਤਮ ਕਰ ਦਿੱਤਾ ਜਾਏਗਾ, ਇਹ ਕਿਹਾ ਗਿਆ ਸੀ ਲੱਕ ਤੋੜ ਦਿੱਤਾ ਜਾਏਗਾ। ਤੁਸੀਂ ਦੱਸ ਦਿਓ 17 ਤੋਂ 22 ਤੱਕ ਜਿੰਨੇ ਪਰਚੇ ਹੋਏ, ਕੀ ਨਸ਼ਾ 2017 ਤੋਂ 22 ਤੱਕ ਘਟਿਆ ਨਹੀਂ ਘਟਿਆ? ਤੁਸੀਂ ਦੱਸ ਦਿਓ, ਤੁਸੀਂ ਪ੍ਰੈਸ ਵਾਲੇ ਹੋ।
ਅਸੀਂ ਜਿਹੜੇ ਵਾਅਦੇ ਕਹੇ ਸੀ, ਚਾਹੇ ਕੋਵਿਡ ਦੇ ਵਿੱਚ ਅਸੀਂ ਮੋਬਾਈਲ ਫੋਨ ਵੀ ਜਿਹੜੇ ਕਿ ਸਮਾਰਟਫੋਨ ਵੀ ਦਿੱਤੇ ਕਿ ਜਿਹੜੇ ਬੱਚੇ ਆਪਣੇ ਜਿਹੜਾ ਕਿ ਨੁਕਸਾਨ ਹੁੰਦਾ ਪਿਆ, ਘਰ ਬੈਠੇ ਜਿਹੜਾ ਕਿ ਆਪਣਾ ਔਨਲਾਈਨ ਕੰਮ ਜਿਹੜਾ ਕਿ ਸਟੱਡੀ ਆਪਣੀ ਕਰ ਸਕਣ। ਸੋ ਐਸੀ ਗੱਲ ਕੋਈ ਨਹੀਂ ਕਿ ਵਾਅਦੇ ਨਹੀਂ ਪੂਰੇ।
ਪਰ ਤੁਹਾਡੇ ਲੀਡਰ ਹੀ ਕਹਿੰਦੇ ਆ ਨਾ, ਤੁਹਾਡੇ ਲੀਡਰ ਕਹਿੰਦੇ ਜੀ ਜੇ ਕੈਪਟਨ ਸਾਹਿਬ ਨੇ ਕੰਮ ਨਹੀਂ ਕੀਤਾ ਤਾਂ ਕੈਪਟਨ ਸਾਹਿਬ ਫਿਰ ਸਾਈਡ ਤੇ ਵੀ ਕਰਤੇ ਸੀ ਕਹਿੰਦੇ।
ਨਹੀਂ ਨਹੀਂ, ਦੇਖੋ, ਉਹ ਜਿਹੜੀਆਂ ਗੱਲਾਂ ਨੇ, ਉਹ ਜਿਹੜੀਆਂ ਬਾਅਦ ਚੋਂ ਗਲਤੀਆਂ ਕੀਤੀ ਗਈਆਂ, ਜਿਹੜਾ ਕਿ ਆਪਾਂ ਜਿਹੜੇ ਕੰਮ ਕੀਤੇ ਆਪਾਂ ਲੋਕਾਂ ਤੱਕ ਆਪਣਾ ਪਹੁੰਚਾ ਨਹੀਂ ਸਕੇ। ਸੋ ਇਸੇ ਕਰਕੇ ਜਿਹੜਾ ਹਰਜਾਨਾ ਸਾਨੂੰ 2022 ਦੇ ਵਿੱਚ ਭੁਗਤਣ ਨੂੰ ਮਿਲਿਆ। ਸੋ ਜਿਹੜੇ ਕਿ ਪਾਰਟੀ 'ਚੋਂ ਜਾਣਾ ਚਾਹੁੰਦੇ ਸੀ ਜਾਂ ਕੋਈ ਐਸੇ ਸੀਗੇ ਕਿ ਜਿਹੜੇ ਦੂਸਰੀ ਪਾਰਟੀ ਬੀਜੇਪੀ ਨਾਲ ਰਲੇ ਹੋਏ ਸੀਗੇ, ਉਹ ਸਾਰੇ ਹੁਣ ਕੱਢ ਦਿੱਤੇ ਗਏ ਨੇ। ਹੁਣ ਜਿਹੜੀ ਕਿ ਮੇਨ ਹੀ ਜਿਹੜੀ ਟੀਮ ਜਿਹੜੀ ਕਿ ਕਾਂਗਰਸ ਪਾਰਟੀ ਦੀ ਰਹਿ ਗਈ ਹੈ। ਸੋ ਸਾਨੂੰ ਪੂਰਨ ਉਮੀਦ ਹੈ ਹਾਈ ਕਮਾਂਡ 'ਤੇ, ਪੰਜਾਬ ਕਾਂਗਰਸ ਹਾਈ ਕਮਾਂਡ 'ਤੇ ਕਿ ਸਾਰੇ ਹੀ ਇਕੱਠੇ ਹੋ ਕੇ ਚੱਲਣਗੇ ਅਤੇ ਆਉਣ ਵਾਲੀ ਜਿਹੜੀ ਕਿ 2027 ਦੇ ਵਿੱਚ ਸਰਕਾਰ ਜਿਹੜੀ ਹੈ ਕਾਂਗਰਸ ਪਾਰਟੀ ਦੀ ਬਣਾਉਣਗੇ।
ਨੌਜਵਾਨਾਂ ਨੂੰ ਮੌਕਾ ਮਿਲ ਰਿਹਾ ਕਾਂਗਰਸ ਦੇ ਵਿੱਚ?
ਜੀ ਬਿਲਕੁਲ ਜੀ, ਇਸ ਵਾਰ ਬਿਲਕੁਲ ਮਿਲ ਰਿਹਾ ਜੀ। ਐਤਕੀ ਮਾਨਯੋਗ ਹਾਈ ਕਮਾਂਡ ਅਤੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਵੀ ਕਿਹਾ ਗਿਆ, ਇਸ ਵਾਰ ਬਹੁਤ ਹੀ ਟਿਕਟਾਂ ਜਿਹੜੀਆਂ ਕਿ ਯੂਥ ਨੂੰ ਦਿੱਤੀਆਂ ਜਾਣਗੀਆਂ। ਜਿਹੜੇ ਕਿ ਸਾਡੇ ਬਘੇਲ ਜੀ ਇੰਚਾਰਜ ਆਏ ਨੇ, ਉਹਨਾਂ ਨੇ ਵੀ ਇਹ ਗੱਲ ਜ਼ਰੂਰ ਕੀਤੀ ਹੈ ਵੀ ਜੇ ਯੂਥ ਨੂੰ ਆਪਾਂ ਅੱਗੇ ਲਿਆਵਾਂਗੇ ਤਾਂ ਹੀ ਸਾਡੀ ਸਰਕਾਰ ਜਿਹੜੀ ਕਿ 2027 ਦੇ ਵਿੱਚ ਆਪਾਂ ਲੈ ਕੇ ਆ ਸਕਦੇ ਹਾਂ। ਜੇ ਯੂਥ ਆਏਗਾ ਬਿਲਕੁਲ ਤਾਂ ਹੀ ਜਿਹੜਾ ਕਿ ਯੂਥ ਦੀਆਂ ਸਮੱਸਿਆ ਆਪਾਂ ਵਿਧਾਨ ਸਭਾ ਦੇ ਵਿੱਚ ਚੱਕ ਸਕਦੇ ਹਾਂ। ਇੱਕ ਸੇਮ ਏਜ ਦਾ ਬੰਦਾ ਹੀ ਏਜ ਗਰੁੱਪ ਦਾ ਜਾਣਦਾ ਹੁੰਦਾ ਕਿ ਕੀ ਦਿੱਕਤਾਂ ਆ ਰਹੀਆਂ ਨੇ। ਸੀਨੀਅਰਸ ਨੂੰ ਨਹੀਂ ਕਈ ਵਾਰੀ ਪਤਾ ਹੁੰਦਾ ਕਿ ਦਿੱਕਤਾਂ। ਸੋ ਹਰ ਇੱਕ ਏਜ ਗਰੁੱਪ ਦਾ ਵਿਧਾਨ ਸਭਾ ਦੇ ਵਿੱਚ ਮੈਂਬਰ ਹੋਣਾ ਬਹੁਤ ਜ਼ਰੂਰੀ ਹੈ, ਸੋ ਕਿ ਜਿਹੜੇ ਯੂਥ ਦੇ ਮੁੱਦੇ ਵੀ ਚੁੱਕੇ ਜਾਣ, ਵਧੀਆ ਜਿਹੜੇ ਸੀਨੀਅਰ ਦੇ ਉਹਨਾਂ ਦੇ ਮੁੱਦੇ ਵੀ ਚੱਕੇ ਜਾਣ। ਸੋ ਹਰ ਇੱਕ ਦਾ ਜਿਹੜਾ ਕਿ ਬੰਦੇ ਹੋਣੇ ਚਾਹੀਦੇ ਨੇ ਤਾਂ ਹੀ ਜਿਹੜਾ ਕਿ।
ਰਿਤਿਕ ਅਰੋੜਾ ਤਿਆਰੀ ਕਰ ਰਹੇ ਨੇ ਟਿਕਟ ਮਿਲਣ ਦੀ ਜਾਂ ਐਮਐਲਏ ਦੀ ਚੋਣ ਲੜਨ ਦੀ, ਕਿਉਂਕਿ ਤੁਸੀਂ ਕਿਹਾ ਕਿ ਯੂਥ ਨੂੰ ਮੌਕਾ ਮਿਲੇਗਾ, ਤੁਸੀਂ ਯੂਥ ਦੇ ਵਿੱਚੋਂ।
ਜੀ ਬਿਲਕੁਲ ਜੀ, ਮੈਂ ਤਰਨਤਾਰਨ ਤੋਂ ਕੌਂਸਟੀਚੁਐਂਸੀ ਤੋਂ ਟਰਾਈ ਕਰ ਰਿਹਾ ਜੀ। ਬਾਕੀ ਦੇਣਾ ਨਾ ਦੇਣਾ ਉਹ ਹਾਈ ਕਮਾਂਡ ਦੇ ਹੱਥ ਹੈ ਅਤੇ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ। ਜੇ ਮਿਲੀ ਤਾਂ 27 ਦੇ ਵਿੱਚ ਜ਼ਰੂਰ ਆਪਾਂ ਲੜਾਂਗੇ ਅਤੇ ਜੇ ਲੋਕਾਂ ਨੇ ਜਿਤਾਇਆ ਤਾਂ ਜ਼ਰੂਰ ਆਪਾਂ ਉਹਨਾਂ ਦੀ 24 ਘੰਟੇ ਅੱਜ ਵੀ ਸੇਵਾ ਦੇ ਵਿੱਚ ਹਾਜ਼ਰ ਹਾਂ ਅਤੇ ਅੱਗੇ ਵੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ।
ਇੱਕ ਨਾ ਵਿਚਾਰਧਾਰਾ ਬਹੁਤ ਚੱਲਦੀ ਹੈ ਕਾਂਗਰਸ ਦੇ ਵਿੱਚ ਹੀ, ਵਿਚਾਰਧਾਰਾ ਬਾਕੀ ਪਾਰਟੀਆਂ ਦੇ ਵਿੱਚ ਵੀ ਕਈ ਵਾਰੀ ਸੁਣਨ ਨੂੰ ਮਿਲਦੀ ਹੈ ਕਿ ਜਦੋਂ ਨਵੀਂ ਪਨੀਰੀ ਹੋਣ ਲੱਗਦੀ ਹੈ, ਰਾਜਨੀਤੀ ਦੇ ਵਿੱਚ ਕੋਈ ਨਵੀਂ ਪਨੀਰੀ ਹੋਣ ਲੱਗਦੀ ਹੈ, ਤਾਂ ਪੁਰਾਣੇ ਦਰਖਤ ਨਵੀਂ ਪਨੀਰੀ ਨੂੰ ਉੱਗਣ ਨਹੀਂ ਦਿੰਦੇ। ਮੈਂ ਸਿੱਧੇ ਤੌਰ ਤੇ ਕਹਿਣਾ ਕਿ ਪੁਰਾਣੇ ਜਿਹੜੇ ਲੀਡਰ ਨੇ, ਜਿਹੜੇ ਖੁੰਡ ਹੁੰਦੇ ਨੇ ਬੈਠੇ ਹੋਏ, ਉਹ ਨਵੇਂ ਲੀਡਰ ਬਣਨ ਨਹੀਂ ਦਿੰਦੇ। ਇਹ ਕਾਂਗਰਸ ਦੇ ਵਿੱਚ ਵੀ ਹੈਗਾ,
ਨਹੀਂ, ਦੇਖੋ ਜੀ, ਲੀਡਰ ਬਣਾਉਣਾ ਉਹ ਕਿਸੇ ਲੀਡਰ ਦੇ ਹੱਥ ਵੱਸ ਨਹੀਂ ਹੁੰਦਾ, ਇਹ ਲੋਕਾਂ ਦੇ ਹੱਥ ਵੱਸ ਹੁੰਦਾ ਕਿ ਲੋਕ ਕਿਹਨੂੰ ਪਸੰਦ ਕਰਦੇ ਨੇ।
ਪਰ ਜੜ੍ਹਾਂ ਤਾਂ ਲੱਗਣੀਆਂ ਚਾਹੀਦੀਆਂ ਨਾ।
ਨਹੀਂ, ਜੜ੍ਹਾਂ ਲੋਕ ਆਪੇ ਲਾ ਦਿੰਦੇ। ਜਦੋਂ ਲੀਡਰ ਦੇ ਪਿੱਛੇ ਲੋਕ ਖੜ੍ਹੇ ਹੋਣਗੇ ਨਾ ਜੀ, ਤੇ ਲੀਡਰ ਜਿਹੜਾ ਮਰਜ਼ੀ ਹੋਵੇ ਉਹਨੂੰ ਅਪਣਾਉਣਾ ਹੀ ਪਏਗਾ। ਇਹ ਜਿਹੜੀ ਜਗ੍ਹਾ ਖੁਦ ਬਣਾਈ ਜਾਂਦੀ ਹੈ, ਕਿਸੇ ਲੀਡਰ ਦੇ ਕਹਿਣ 'ਤੇ ਜਾਂ ਲੀਡਰ ਦੇ ਕੋਈ ਬੂਟ ਪਾਲਿਸ਼ ਕਰਕੇ ਜਾਂ ਉਹਨੂੰ ਚਮਚਾਗਿਰੀ ਨਾਲ ਉਸ ਤਰ੍ਹਾਂ ਨਹੀਂ ਕਮਾਈ ਜਾਂਦੀ। ਉਸ ਤਰ੍ਹਾਂ ਤੁਸੀਂ ਰੋਜ਼ ਗੱਡੀਆਂ 'ਚ ਬਹਿ ਲਓਗੇ, ਬਟ ਜਿਹੜੀ ਆਪਾਂ ਰਾਜਨੀਤੀ ਕਰਨੀ ਹੈ, ਜੋ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ, ਜੇ ਲੋਕ ਸਾਨੂੰ ਪਿਆਰ ਕਰਦੇ ਆ, ਲੋਕ ਸਾਡੇ ਨਾਲ ਚੱਲਦੇ ਆ, ਫਿਰ ਹੀ ਆਪਾਂ ਲੀਡਰੀ ਦੇ ਵਿੱਚ ਆ ਸਕਦੇ।
ਨਹੀਂ, ਪਰ ਤੁਸੀਂ ਕਿਹਾ ਨਾ ਕਿ ਚਲੋ ਆਪਦੇ ਦਮ ਤੇ, ਲੋਕਾਂ ਦੇ ਦਮ ਤੇ, ਪਰ ਇਹ ਚਰਚਾ ਹੈਗੀ ਆ ਕਾਂਗਰਸ ਦੇ ਵਿੱਚ ਚੱਲਦੀ ਹੈ ਲੋਕੀ ਕਾਂਗਰਸ ਦੇ ਵਿੱਚ ਜਿਹੜੇ ਉੱਠਣ ਨਹੀਂ ਦਿੰਦੇ।
ਨਹੀਂ, ਮੈਂ ਤਾਂ ਨਹੀਂ ਦੇਖੋ ਸੁਣਿਆ ਜੀ। ਮੇਰੇ ਗ੍ਰੈਂਡਫਾਦਰ ਜਿਹੜਾ ਕਿ ਬਲਾਕ ਪ੍ਰਧਾਨ ਰਹੇ, PCC secretary ਰਹੇ, ਜਨਰਲ ਸੈਕਟਰੀ ਰਹੇ। ਉਸ ਤੋਂ ਬਾਅਦ ਮੈਂ ਹੀ ਗਰਾਊਂਡ ਤੋਂ ਸਟਾਰਟ ਕੀਤਾ। ਮੈਂ ਸਿਟੀ ਦਾ NSUI ਦਾ ਪ੍ਰਧਾਨ ਬਣਿਆ, ਫਿਰ ਮੈਂ ਕੌਂਸਟੀਟੂਐਂਸੀ ਦਾ ਬਣਿਆ, ਫਿਰ ਮੈਂ ਸੈਕਟਰੀ ਬਣਿਆ ਪੰਜਾਬ ਦਾ NSUI ਦਾ, ਮੈਂ ਖਾਲਸਾ ਕਾਲਜ ਅੰਮ੍ਰਿਤਸਰ ਲਾਅ ਦਾ ਪ੍ਰਧਾਨ ਬਣਿਆ, ਫਿਰ ਮੈਂ ਜਨਰਲ ਸੈਕਟਰੀ ਬਣਿਆ NSUI ਦਾ, ਫਿਰ ਮੈਂ ਸੀਨੀਅਰ ਵਾਈਸ ਪ੍ਰਧਾਨ ਜਨਰਲ ਸੈਕਟਰੀ ਬਣਿਆ, ਸੀਨੀਅਰ ਵਾਈਸ ਪ੍ਰਧਾਨ ਬਣਿਆ NSUI ਦਾ ਸਟੇਟ ਦਾ।
ਹੂੰ ਹੂੰ
ਉਸ ਤੋਂ ਬਾਅਦ ਮੈਂ ਯੂਥ ਕਾਂਗਰਸ ਦੇ ਵਿੱਚ ਆਇਆ। ਮੈਂ ਵੀ ਇੱਕ ਥੱਲੋਂ ਗਰਾਊਂਡ ਤੋਂ ਸਟਾਰਟ ਕੀਤਾ।
ਹੂੰ
ਸੋ ਹਰ ਇੱਕ ਲੀਡਰ ਨੇ ਜਿੱਥੇ ਜਿੱਥੇ ਸਪੋਰਟ ਸੀ ਜ਼ਰੂਰ ਕੀਤੀ ਹੈ। ਕਦੀ ਵੀ ਸਾਡੀ ਕੋਈ ਜੜ੍ਹਾਂ ਵੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਯੂਥ ਸਾਡੇ ਨਾਲ ਸੀ, ਲੋਕ ਸਾਡੇ ਨਾਲ ਸੀ, ਸਾਡੇ ਨਾਲ ਚੱਲਦੇ ਰਹੇ। ਅਸੀਂ ਜਿਹੜਾ ਵੀ ਪ੍ਰੋਟੈਸਟ ਸੀ, ਜੋ ਸਾਡਾ ਰੋਲ ਬਣਦਾ ਸੀ NSUI ਦੇ ਦੌਰਾਨ, ਚਾਹੇ ਯੂਨੀਵਰਸਿਟੀ ਕਾਲਜ ਦੇ ਵਿੱਚ ਐਡਮਿਸ਼ਨ ਦੀ ਗੱਲ ਹੋਵੇ, ਚਾਹੇ ਫੀਸਾਂ ਦੀ ਗੱਲ ਹੋਵੇ, ਜਿਹੜੀਆਂ ਕਿ ਫੀਸਾਂ ਜਾਂ ਰੋਲ ਨੰਬਰ ਨਾ ਦਿੱਤੇ ਜਾਣ, ਸੋ ਹਰ ਇੱਕ ਇੱਕ ਪ੍ਰੋਟੈਸਟ ਜਿਹੜਾ ਕਿ ਕੀਤਾ ਗਿਆ, ਜਿਹੜਾ ਕਿ ਅਸੀਂ ਯੂਥ ਦੇ ਨਾਲ ਖੜ੍ਹਦੇ ਰਹੇ ਹਾਂ, ਉਹਨਾਂ ਨੂੰ ਰੋਲ ਨੰਬਰ ਵੀ ਦਵਾਉਂਦੇ ਰਹੇ ਹਾਂ। ਹੁਣ ਮੈਂ ਯੂਥ ਕਾਂਗਰਸ ਦੇ ਵਿੱਚ ਆ ਗਿਆ, ਅਤੇ ਜਦੋਂ ਹੀ ਯੂਥ ਕਾਂਗਰਸ ਦੇ ਵਿੱਚ ਆਏ ਹਾਂ, ਜਿਹੜੇ ਕਿ ਯੂਥ ਦੇ ਮੁੱਦੇ ਨੇ, ਜਿਵੇਂ ਕਿ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਪਿਛਲੇ ਹਫ਼ਤੇ ਹੀ ਅਸੀਂ ਪ੍ਰੋਟੈਸਟ ਕੀਤਾ।
ਬਿਲਕੁਲ।
ਸੋ ਅਸੀਂ ਇਸ ਤਰ੍ਹਾਂ ਕਰਕੇ ਕੋਈ ਵੀ ਜਿਹੜੀ ਵੀ ਦਿੱਕਤ ਯੂਥ ਨੂੰ ਆਉਂਦੀ ਹੈ, ਅਸੀਂ ਹਮੇਸ਼ਾ ਨਾਲ ਖੜ੍ਹੇ ਹਾਂ। ਲੀਡਰ ਨਹੀਂ ਕਿਸੇ ਨੂੰ ਵੀ ਸੁੱਟ ਸਕਦਾ। ਇੱਕ ਪਰਮਾਤਮਾ ਦਾ ਉੱਪਰ ਹੱਥ ਚਾਹੀਦਾ, ਇੱਕ ਲੋਕਾਂ ਦਾ ਆਸ਼ੀਰਵਾਦ ਚਾਹੀਦਾ। ਜੇ ਲੋਕਾਂ ਦਾ ਆਸ਼ੀਰਵਾਦ ਹੋਏਗਾ ਅਤੇ ਪਰਮਾਤਮਾ ਦਾ ਹੱਥ ਹੋਏਗਾ, ਤਾਂ ਹੀ ਜਿਹੜਾ ਕਿ ਇੱਕ ਬੰਦਾ ਜਿਹੜਾ ਖੁਦ ਆਪਣੇ ਆਪ ਨੂੰ ਸਟੈਂਡ ਕਰਦਾ, ਫਿਰ ਹਰ ਇੱਕ ਇੱਕ ਪਾਰਟੀ 'ਚੋਂ ਓਪਰਚੁਨਿਟੀ ਮਿਲਦੀ ਹੈ। ਹਰ ਇੱਕ ਕੋਈ ਕਹਿੰਦਾ ਵੀ ਇਹ ਸਾਡੇ ਵੱਲ ਆ ਜੇ, ਸਾਡੇ ਵੱਲ ਆ ਜੇ। ਇਹ ਇਸੇ ਕਰਕੇ ਹੁੰਦਾ ਕਿ ਉਹ ਬੰਦਾ ਤਗੜਾ, ਉਹਦੇ ਨਾਲ ਲੋਕ ਪਿਆਰ ਕਰਦੇ ਨੇ ਕੱਲ੍ਹ ਨੂੰ।
ਤੁਹਾਨੂੰ ਫੋਨ ਖੜਕਦੇ ਆ? ਤੁਹਾਨੂੰ ਫੋਨ ਖੜਕਦੇ ਆ ਬਾਕੀ ਪਾਰਟੀਆਂ ਦੇ ਕੀ ਆਜੋ ਯਾਰ, ਟੱਚ ਕਰਦੇ ਨੇ ਤੁਹਾਨੂੰ?
ਹਾਂਜੀ, ਨਹੀਂ ਦੇਖੋ ਜੀ, ਕਈ ਐਸੇ ਮਿਊਚੁਅਲ ਹੁੰਦੇ ਨੇ ਜਿਹੜੇ ਕਿ ਆਪਸ ਜਾਣਦੇ ਨੇ, ਕਈਆਂ ਨੇ ਕਿਹਾ, ਕਈਆਂ ਨਾਲ ਗੱਲ ਵੀ ਹੋਈ, ਬਟ ਮੇਰੇ ਗ੍ਰੈਂਡਫਾਦਰ ਸ਼ੁਰੂ ਤੋਂ ਹੀ ਜਿਹੜੇ ਕਿ ਕਾਂਗਰਸ ਦੇ ਵਿੱਚ ਸੀਗੇ। ਸੋ ਇਸ ਕਰਕੇ ਹਮੇਸ਼ਾ ਹੀ ਮੇਰਾ ਇਹ ਮੰਨ ਰਿਹਾ ਵੀ ਮੈਂ ਕਿਸੇ ਹੋਰ ਪਾਰਟੀ 'ਚ ਨਹੀਂ ਜਾਣਾ। ਮੈਂ ਚਾਹੇ ਜੋ ਵੀ ਹੋਵੇ, ਅਖੀਰ ਦਮ ਤੱਕ ਮੈਂ ਜਿਹੜਾ ਕਿ ਕਾਂਗਰਸ ਪਾਰਟੀ ਦੇ ਵਿੱਚ ਹੀ ਰਵਾਂਗਾ।
ਪਾਰਟੀ ਪ੍ਰਧਾਨ ਕਿਵੇਂ ਨੇ ਪੰਜਾਬ ਦੇ?
ਬਹੁਤ ਵਧੀਆ ਨੇ ਜੀ। ਜਦੋਂ ਦੇ ਪਾਰਟੀ ਪ੍ਰਧਾਨ ਆਏ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਮੈਂ ਤੁਹਾਨੂੰ ਗੱਲ ਕਰਦਾ, ਕੈਪਟਨ ਅਮਰਿੰਦਰ ਸਿੰਘ ਜੀ ਰਹੇ, PCC ਪ੍ਰਧਾਨ ਸੁਨੀਲ ਜਾਖੜ ਜੀ ਰਹੇ, ਨਵਜੋਤ ਸਿੰਘ ਸਿੱਧੂ ਜੀ ਰਹੇ। ਮੈਂ ਇਹ ਗੱਲ ਤੁਹਾਨੂੰ ਪੂਰਾ 100% ਮੈਂ ਠੋਕ ਕੇ ਕਹਿ ਸਕਦਾ ਕਿ ਕਿਸੇ ਵੀ ਵਰਕਰ ਨੇ 15 ਸੈਕਟਰ ਕਾਂਗਰਸ ਭਵਨ ਦਾ ਚਿਹਰਾ ਤੱਕ ਨਹੀਂ ਸੀ ਦੇਖਿਆ।
ਜੋ ਉਦੋਂ ਚਹਿਲ ਪਹਿਲ ਕੀ ਉੱਥੇ ਇੱਕ ਬੰਦਾ ਪਰਿੰਦਾ ਤੱਕ ਨਹੀਂ ਸੀ ਜਾਂਦਾ। ਜਦੋਂ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਆਏ ਨੇ, ਦਫ਼ਤਰ ਦੀ ਚਹਿਲ ਪਹਿਲ ਬਦਲ ਗਈ। ਦਫ਼ਤਰ 'ਚ ਪ੍ਰਧਾਨ ਜੀ ਬਹਿੰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ, ਵਰਕਰ ਨੂੰ ਮਿਲਦੇ ਨੇ, ਸੋ ਸਾਡਾ ਵੀ ਉਤਸ਼ਾਹ ਵੱਧਦਾ।
ਇਹ ਪ੍ਰਧਾਨ ਜੀ ਤਾਂ ਉੱਥੇ ਪੈਂਦੇ, ਸਿੱਧੂ ਸਾਹਿਬ ਤਾਂ ਉੱਥੇ ਇਹ ਤਾਂ ਬਹਿੰਦੇ ਆ, ਸਿੱਧੂ ਸਾਹਿਬ ਤਾਂ ਉੱਥੇ ਪੈਂਦੇ ਵੀ ਸੀ, ਉਹਨਾਂ ਦੇ ਬੈੱਡ ਵੀ ਲਵਾ ਲਿਆ ਸੀ ਕਾਂਗਰਸ ਭਵਨ ਦੇ ਵਿੱਚ।
ਨਹੀਂ ਚਲੋ ਬੈੱਡ ਬੁੱਡ ਲਵਾ ਲਿਆ, ਬਟ ਅਸੀਂ ਕਦੀ ਦੇਖਿਆ ਨਹੀਂ ਜੀ ਵੀ ਕਿਤੇ ਮਿਲੇ ਹੋਣੀ ਆ, ਸਾਨੂੰ ਮਿਲੇ ਹੋਣ। ਅੱਜ ਜਦੋਂ ਜਾਈਏ ਤੇ ਅਸੀਂ ਅੱਜ ਵੀ ਹੁਣੇ ਵੀ ਚਲੇ ਜਾਈਏ, ਚਾਹੇ ਸੰਡੇ ਦਾ ਦਿਨ ਹੈ, 12-1 ਵਜੇ ਪ੍ਰਧਾਨ ਜੀ ਜੇ ਕੋਈ ਕੰਮ ਹੋਰ ਨਾ ਹੋਵੇ ਪਾਰਟੀ ਦਾ ਤੇ ਜ਼ਰੂਰ ਇੱਥੇ ਦਫ਼ਤਰ ਦੇ ਵਿੱਚ ਬੈਠੇ ਹੁੰਦੇ ਨੇ। ਸੋ ਆਸਾਨੀ ਨਾਲ ਕੋਈ ਵੀ ਵਰਕਰ, ਇਹ ਨਹੀਂ ਵੀ ਪਹਿਲਾਂ ਹੁੰਦਾ ਸੀ PCC ਪ੍ਰਧਾਨ ਨੂੰ ਵੱਡੇ ਲੀਡਰ ਹੀ ਮਿਲ ਸਕਦੇ ਸੀ, ਛੋਟੇ ਜਿਹੜੇ ਕਿ ਵਰਕਰ ਨੇ ਜਾਂ ਯੂਥ ਕਾਂਗਰਸ ਦੇ NSUI ਦੇ ਜਿਹੜੇ ਕਿ ਨੁਮਾਇੰਦੇ ਨੇ ਉਹ ਨਹੀਂ ਸੀ ਮਿਲ ਸਕਦੇ। ਸੋ ਅੱਜ ਜਿਹੜਾ ਕਿ ਡਾਇਰੈਕਟ ਆਪਾਂ ਜਾ ਕੇ PCC ਪ੍ਰਧਾਨ ਨੂੰ ਮਿਲ ਸਕਦੇ, ਇੱਕ ਬਹੁਤ ਵਧੀਆ ਗੱਲ ਹੈ। ਸੋ
ਬਦਲਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਉਹਨਾਂ ਨੂੰ ਕਹਿੰਦੇ ਬਦਲ ਰਹੀ ਆ ਪਾਰਟੀ ਹਾਈ ਕਮਾਂਡ, ਕੋਈ ਹੈ ਚਰਚਾਵਾਂ?
ਉਹ ਹਾਈ
ਕਿਉਂਕਿ ਜਨਰਲ ਸੈਕਟਰੀ ਇੰਨੀ ਕੁ ਤਾਂ ਇਨਫੋਰਮੇਸ਼ਨ ਉੜਦੀ ਉੜਦੀ ਆਈ ਜਾਂਦੀ ਹੁੰਦੀ ਹੈ।
ਨਹੀਂ, ਦੇਖੋ ਜੀ, ਜੋ ਕਿ ਬਘੇਲ ਸਾਹਿਬ ਨੇ ਵੀ ਹਾਲੀ ਕਲੀਅਰ ਕੀਤਾ ਕਿ CLP leader Sardar Pratap Singh ji Bajwa ਅਤੇ ਜਿਹੜੇ ਕਿ ਪ੍ਰਧਾਨ ਰਾਜਾ ਵੜਿੰਗ ਜੀ ਹੀ ਰਹਿਣਗੇ। ਸੋ ਐਸੀ ਹਾਲੀ ਕੋਈ ਗੱਲ ਨਹੀਂ ਹੈ ਕਿ ਨਾਲੇ ਬਦਲਣਾ ਵੀ ਕਿਉਂ, ਇੱਕ ਯੂਥ ਚਿਹਰਾ ਨੇ, ਨਾਲੇ ਸਾਡੇ ਨਾਲ ਦੇਖਿਆ ਜਾਵੇ ਤੇ ਇੰਨਾ ਹੀ ਵਧੀਆ ਉਹਨਾਂ ਨੇ ਬੂਸਟ ਕੀਤਾ ਪਾਰਟੀ ਨੂੰ ਕਿ 2022 ਤੋਂ ਲੈ ਕੇ ਕਿੱਥੇ ਸੀਗੀ ਪਾਰਟੀ ਤੇ ਅੱਜ ਪਾਰਟੀ ਕਿੱਥੇ ਖੜ੍ਹ ਗਈ ਹੈ ਆ ਕੇ। ਸੋ ਜਿਹੜੀ ਇਹ ਦੇਣ ਹੈ PCC ਪ੍ਰਧਾਨ ਰਾਜਾ ਵੜਿੰਗ ਜੀ ਅਤੇ CLP leader Sardar Pratap Singh Bajwa ji ਦੀ ਦੇਣ ਹੈ ਕਿ ਜਿਹੜਾ ਕਿ ਆਪਾਂ ਇੱਥੋਂ ਤੱਕ ਪਹੁੰਚ ਗਏ ਹਾਂ। ਅੱਜ ਜੇ ਕਈ ਆਪਾਂ ਦੇਖ ਰਹੇ ਹਾਂ ਵੀ ਲੀਡਰ ਚਾਹ ਰਹੇ ਨੇ ਪ੍ਰਧਾਨ ਬਣਨਾ, ਜਦੋਂ 2022 ਦੇ ਵਿੱਚ ਉਸ ਤੋਂ ਬਾਅਦਾਂ ਪ੍ਰਧਾਨ ਰਾਜਾ ਜੀ ਨੂੰ ਲਾਇਆ ਗਿਆ ਸੀ, ਉਦੋਂ ਕੋਈ ਵੀ ਪ੍ਰਧਾਨ ਬਣਨ ਨੂੰ ਤਿਆਰ ਨਹੀਂ ਸੀ। ਸੋ ਉਸ ਔਖੇ ਵੇਲੇ ਉਹਨਾਂ ਨੇ ਪਾਰਟੀ ਨੂੰ ਸੰਭਾਲਿਆ ਤੇ ਇੱਥੋਂ ਇੰਨੀ ਵਧੀਆ ਪੋਜੀਸ਼ਨ ਤੱਕ ਲੈ ਕੇ ਆਏ ਕਿ ਆਪਾਂ ਲੋਕ ਸਭਾ ਦੇ ਵਿੱਚ 7 ਸੀਟਾਂ ਜਿੱਤ ਸਕੇ। ਸੋ ਇਹ ਤੋਂ ਵਧੀਆ ਕੋਈ ਗੱਲ ਨਹੀਂ ਹੋ ਸਕਦੀ। ਮਿਊਨਸੀਪਲ ਕਾਰਪੋਰੇਸ਼ਨ ਦੀਆਂ ਸੀਟਾਂ ਜਿੱਤੇ, ਸਰਪੰਚੀ ਜਿੱਤੇ। ਸੋ ਮੈਨੂੰ ਲੱਗਦਾ ਕਿ ਇੱਕ ਵਧੀਆ ਪ੍ਰਧਾਨ ਨੇ, ਇਹਨਾਂ ਨੂੰ ਪ੍ਰਧਾਨ ਰਹਿਣਾ ਚਾਹੀਦਾ।
2027 ਦੇ ਵਿੱਚ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ ਬਾਕੀ ਪਾਰਟੀਆਂ ਤੋਂ? ਪਹਿਲੀ ਪੋਜੀਸ਼ਨ ਤੇ, ਦੂਜੀ ਪੋਜੀਸ਼ਨ ਤੇ, ਤੀਜੀ ਪੋਜੀਸ਼ਨ ਤੇ?
ਸਭ ਤੋਂ ਪਹਿਲੀ ਪੋਜੀਸ਼ਨ 'ਤੇ ਆਏਗੀ ਜੀ। ਅੱਜ 'ਚ ਲੋਕਾਂ ਦੀ ਪਸੰਦ ਹੀ ਕਾਂਗਰਸ ਪਾਰਟੀ ਹੈ, ਜਿਵੇਂ ਕਿ ਲੋਕਾਂ ਨੇ ਫਤਵਾ ਦਿੱਤਾ ਲੋਕ ਸਭਾ ਦੇ ਵਿੱਚ 7 ਸੀਟਾਂ ਦੇ ਕੇ। ਸੋ ਇਹ ਤੋਂ ਸਾਨੂੰ ਪੂਰਨ ਵਿਸ਼ਵਾਸ ਹੈ ਲੋਕਾਂ ਦਾ ਕਿ ਲੋਕ ਸਾਨੂੰ 2027 ਦੇ ਵਿੱਚ ਜ਼ਰੂਰ ਚੁਣਨਗੇ।
ਤੁਸੀਂ ਕਹਿ ਰਹੇ ਹੋ ਕਿ ਪਹਿਲੀ ਪੋਜੀਸ਼ਨ ਤੇ, ਜੇਕਰ ਸੀਐਮ ਦਾ ਚਿਹਰੇ ਦਾ ਐਲਾਨ ਹੋ ਜਾਂਦਾ, ਉਸ ਤੋਂ ਬਾਅਦ ਕਿਹੜੀ ਪੋਜੀਸ਼ਨ ਤੇ ਰਹਿੰਦੀ ਹੈ?
ਨਹੀਂ, CM ਦਾ ਚਿਹਰਾ ਐਲਾਨ ਹੁੰਦਾ ਨਹੀਂ ਹੁੰਦਾ, ਇਹ ਪਾਰਟੀ ਹਾਈ ਕਮਾਂਡ ਦਾ ਡਿਸੀਜਨ ਹੈ, ਜੋ ਲੈਣਗੇ। ਜੇ ਉਹ ਕਰ ਵੀ ਦੇਣਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਜੇ ਬਾਅਦ ਚੋਂ ਕਰਨਗੇ। ਵੈਸੇ ਨਾਰਮਲੀ ਤਾਂ ਹਮੇਸ਼ਾ ਹੀ ਜਦੋਂ ਪਾਰਟੀ ਜਿੱਤ ਜਾਂਦੀ ਹੈ ਉਸ ਤੋਂ ਬਾਅਦ ਹੀ ਫੈਸਲਾ ਲਿਆ ਜਾਂਦਾ ਆ।
ਪਿਛਲੇ ਸਾਲ ਹੀ ਜਿਹੜਾ ਕਿ ਚੰਨੀ ਸਾਹਿਬ ਦਾ ਨਾਮ, ਚਲੋ ਉਹ ਤੇ ਇੱਕ ਰੀਤ ਸੀ ਨਾ ਜੀ, ਉਹ ਤੇ ਇੱਕ ਮਹਾਰਾਜਾ ਸਾਹਿਬ ਸੀ, ਉਹ ਤੇ ਰੀਤ ਸੀ ਨਾ ਜੀ ਵੀ ਉਹਨਾਂ ਨੂੰ ਹੀ ਬਣਾਏ ਰੱਖਣਾ।
ਉਸ ਤੋਂ ਪਿਛਲੇ ਸਾਲ ਕੈਪਟਨ ਸਾਹਿਬ ਤੁਸੀਂ।
ਸੋ ਚੰਗਾ ਜੀ, ਉਹ ਪਾਰਟੀ 'ਚੋਂ ਚਲੇ ਗਏ, ਹੋਰ ਦੂਸਰੇ ਬੰਦਿਆਂ ਨੂੰ ਮੌਕਾ ਮਿਲੇਗਾ, ਉਹ ਅੱਗੇ ਆਉਣਗੇ, ਕਦੀ ਸਾਡੇ ਵਰਗਿਆਂ ਨੂੰ ਵੀ ਮੌਕਾ ਮਿਲੇਗਾ।
ਮੇਰਾ ਨਾ ਸਵਾਲ ਰਿਤਿਕ ਜੀ, ਮੇਰਾ ਸਵਾਲ ਇਹ ਸੀਗਾ ਕਿ ਜੇ ਅੱਜ ਦੇ ਸਮੇਂ ਦੇ ਵਿੱਚ ਸੀਐਮ ਦੀ ਅਨਾਉਂਸਮੈਂਟ ਹੋ ਜਾਂਦੀ ਹੈ ਤਾਂ ਪਾਰਟੀ ਕੀ ਵਾਕਿਆ ਦੇ ਵਿੱਚ ਪਹਿਲੇ ਨੰਬਰ ਤੇ ਰਹੇਗੀ ਜਾਂ ਫਿਰ ਪਿੱਛੇ ਪੁਸ਼ ਕਰੇਗੀ? ਕਿਉਂਕਿ ਕਾਰਨ ਕੀ ਹੈ, ਰੀਜ਼ਨ ਇਹ ਹੈ ਕਿ ਕਹਿੰਦੇ ਕਾਂਗਰਸ ਦੇ ਵਿੱਚ ਸੀਐਮ ਇੱਕ ਨਹੀਂਗਾ, ਸੀਐਮ ਬਹੁਤ ਹੈ। ਕਹਿੰਦੇ 7-8 ਜਾਣੇ ਜਿਹੜੇ ਸੀਐਮ ਦੇ ਦਾਅਵੇਦਾਰ ਹੈ, ਉਹ ਵੀ ਖੁੱਲ੍ਹ ਕੇ ਕਹਿੰਦੇ ਜੇ ਇੱਕ ਨੂੰ ਬਣਾ ਦਿੱਤਾ ਜਾਂਦਾ, ਐਲਾਨ ਕਰ ਦਿੱਤਾ ਜਾਂਦਾ, ਕਹਿੰਦੇ ਸੱਤ ਸੱਤ ਮੂੰਹ ਕਰ ਲੈਂਦੇ, ਸੱਤ ਪਾਸੇ ਨੂੰ ਭੱਜਦੇ ਆ।
ਨਾ ਜੀ ਨਾ, ਬਿਲਕੁਲ ਨਹੀਂ, ਕੋਈ ਭੱਜਦਾ ਨਹੀਂ, ਸੱਤ ਨੇ। ਤੁਸੀਂ ਇਹ ਦੇਖੋ ਵੀ ਕਿੱਡੀ ਵਧੀਆ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਕਿੰਨੇ ਚਿਹਰੇ ਨੇ, ਕਿੰਨਾ ਉਤਸ਼ਾਹ ਹੈ ਕਿ ਜਿਹੜੇ ਕਿ ਸੀਐਮ ਦੇ ਕੈਂਡੀਡੇਟ ਇੰਨੇ ਨੇ। ਬਾਕੀ ਹਾਈ ਕਮਾਂਡ ਪਹਿਲਾਂ ਕੋਈ ਅਨਾਉਂਸ ਨਹੀਂ ਕਰਨ ਲੱਗੀ, ਇਹ ਜਿੰਨਾ ਕੁ ਸਾਨੂੰ ਪਤਾ। ਜਦੋਂ ਕਿ ਸਰਕਾਰ ਸਾਡੀ 27 'ਚ ਬਣ ਜਾਏਗੀ, ਉਸ ਤੋਂ ਬਾਅਦ ਜੋ ਵੀ ਲੈਜਿਸਲੇਟਿਵ ਮੈਂਬਰਸ ਦੀ ਜੋ ਵੀ ਹੋਏਗੀ VOTING, ਉਸ ਦੇ ਆਧਾਰ 'ਤੇ ਅਤੇ ਹਾਈ ਕਮਾਂਡ ਦੇ ਆਧਾਰ 'ਤੇ।
ਕਿਸੇ ਦੀ ਨਾਰਾਜ਼ਗੀ ਨਹੀਂ ਹੋਣੀ ਜੇਕਰ ਸੀਐਮ ਦੀ ਅਨਾਉਂਸਮੈਂਟ ਹੋ ਜਾਂਦੀ? ਬਾਕੀ
ਨਹੀਂ ਜੀ, ਬਿਲਕੁਲ ਨਹੀਂ ਜੀ। ਮੀਟਿੰਗ ਹੋਈ ਹੈ, ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਕੋਈ ਵੀ ਸੀਐਮ ਬਣੇ ਉਹ ਬਾਅਦ ਦੀ ਗੱਲ ਹੈ, ਬਟ ਪਹਿਲਾਂ ਸਾਨੂੰ ਹੈ ਕਿ ਪਾਰਟੀ ਨੂੰ ਸਟਰੋਂਗ ਕਰਕੇ ਆਪਾਂ 27 ਦੇ ਵਿੱਚ ਸਰਕਾਰ ਬਣਾਈਏ।
ਪਹਿਲਾਂ ਵੀ ਨਾਰਾਜ਼ਗੀ ਨਹੀਂ ਹੁੰਦੀ ਸੀਗੀ ਕਿ ਕੋਈ ਸੀਐਮ ਬਣਾਤਾ?
ਨਹੀਂ ਚਲੋ ਵੇਖੋ ਜੀ, ਡਿਫਰੈਂਸ ਆਫ ਓਪੀਨੀਅਨ ਹਰ ਇੱਕ ਦਾ, ਜਿਹੜਾ ਸਰਪੰਚ ਬਣਦਾ ਉਹਨੂੰ ਐਮਐਲਏ ਬਣਨ ਦਾ ਚਾਅ ਹੁੰਦਾ, ਹੁਣ ਜਿਹੜਾ ਐਮਐਲਏ ਬਣਿਆ ਉਹਨੂੰ ਸੀਐਮ ਬਣਨ ਦਾ ਚਾਅ ਹੁੰਦਾ।
ਹੂੰ ਹੂੰ
ਸੋ ਹਰ ਇੱਕ ਇੱਕ ਦੀ ਇੱਛਾ ਹੁੰਦੀ ਹੈ ਵੀ।
ਪਰ ਕਈ ਵਾਰੀ ਸਰਪੰਚ ਦੇ ਜਿਹੜੇ ਮੈਂਬਰ ਹੁੰਦੇ ਉਹ ਫੋਰਮ ਤੋੜ ਦਿੰਦੇ ਹੁੰਦੇ, ਸਰਪੰਚ ਹੀ ਢੇਗ ਦਿੰਦੇ ਹੁੰਦੇ।
ਨਹੀਂ ਨਹੀਂ, ਚਲੋ ਮੈਂ ਉਹ ਤਾਈਓ ਤੇ ਅਸੀਂ ਉਸ ਚੀਜ਼ ਦਾ ਘਾਟਾ ਖਾ ਰਹੇ ਹਾਂ ਨਾ ਜੀ, ਤਾਈਓ ਤੇ 22 ਦੇ ਵਿੱਚ ਸਾਨੂੰ ਆ ਜਿਹੜਾ ਕਿ ਕਰਾਰਾ ਜਵਾਬ ਲੋਕਾਂ ਵੱਲੋਂ ਮਿਲਿਆ।
ਨਵਜੋਤ ਸਿੱਧੂ ਹੋਰਾਂ ਨੇ ਇਹੀ ਕੰਮ ਕੀਤਾ 2022 ਚ।
ਸੋ ਇਸੇ ਕਰਕੇ ਇਸ ਵਾਰੀ ਹਾਈ ਕਮਾਂਡ ਪੂਰੀ ਸਟ੍ਰਿਕਟ ਹੈ ਤੇ ਇਸੇ ਕਰਕੇ ਸਾਰਿਆਂ ਨੂੰ ਕਿਹਾ ਗਿਆ ਕਿ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੇ ਹੀ ਨਾਲ ਖੁੱਲ੍ਹ ਕੇ ਚੱਲਾਂਗੇ। ਸੀਐਮ ਦਾ ਚਿਹਰਾ ਬਾਅਦ ਚੋਂ ਹਾਈ ਕਮਾਂਡ ਨੇ ਬਣਾਉਣਾ ਜਾਂ ਪਰਮਾਤਮਾ ਦੇ ਜਿੰਨੇ ਹੱਥ ਜਿਹਦੇ ਕਿਸਮਤ 'ਤੇ ਲਿਖਿਆ ਹੋਊਗਾ ਉਹਨੇ ਹੀ ਸੀਐਮ ਬਣਨਾ, ਕੋਈ ਨਹੀਂ ਬਣ ਹੋ ਸਕਦਾ। ਕਿਸੇ ਨੂੰ ਨਹੀਂ ਪਤਾ ਸੀ ਕਿ 2022 ਤੋਂ ਪਹਿਲਾਂ ਜਿਹੜਾ ਕਿ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਬਣਾ ਦਿੱਤਾ ਜਾਏਗਾ, ਕਿਆਸ ਰਾਈਆਂ ਕੋਈ ਹੋਰ ਲਗਾ ਰਹੇ ਸੀਗੇ, ਬਣ ਕੋਈ ਹੋਰ ਗਿਆ। ਸੋ ਇਹ ਕਿਸਮਤ ਦੀ ਗੱਲ ਹੈ।
ਉਹ ਤਾਂ ਸਾਰਾ ਸਿਨੈਰੀਓ ਅਸੀਂ ਦੇਖਿਆ, JW Marriott ਚੋਂ ਗੱਡੀਆਂ ਨਿਕਲਦੀਆਂ, ਰੰਧਾਵਾ ਸਾਹਿਬ ਗਵਰਨਰ ਹਾਊਸ ਜਾਂਦੇ ਆ, ਚੰਨੀ ਸਾਹਿਬ ਸਹੁੰ ਚੱਕਣ ਤੁਰ ਪੈਂਦੇ ਆ।
ਮੈਂ ਨਹੀਂ ਨਹੀਂ, ਮੈਂ ਬਿਲਕੁਲ ਕਹਿ ਰਿਹਾ ਜੀ, ਮੈਂ ਤੇ ਕਹਿ ਰਿਹਾ ਕਿ ਉਹੀ ਗੱਲ ਆ ਗਈ ਨਾ ਜੀ, ਮਿੰਟਾਂ 'ਚ ਬਦਲ ਗਿਆ ਜੀ, ਪਤਾ ਲੱਗਾ। ਸੋ ਇਹ ਕਿਸਮਤ ਦੀ ਗੱਲ ਹੈ ਕਿ ਕਿਹਨੂੰ ਬਣਾਉਣਾ, ਇੱਕ ਹਾਈ ਕਮਾਂਡ ਨੇ ਬਣਾਉਣਾ ਜਾਂ ਰੱਬ ਦਾ ਆਸ਼ੀਰਵਾਦ ਚਾਹੀਦਾ, ਪਰਮਾਤਮਾ ਦਾ, ਜਾਂ ਕਿਸਮਤ ਚਾਹੀਦੀ ਹੈ, ਫੇਰ ਹੀ ਬੰਦਾ ਬਣ ਸਕਦਾ। ਸੋ ਇਹ ਚੀਜ਼ਾਂ ਨੂੰ ਆਪਾਂ ਨੂੰ ਭੁੱਲ ਕੇ ਜਿਹੜੀ ਕਿ ਆਪਾਂ 2022 ਦੇ ਵਿੱਚ ਗਲਤੀਆਂ ਕੀਤੀਆਂ, ਹੁਣ ਮੈਨੂੰ ਲੱਗਦਾ ਕਿ ਇਹ ਗਲਤੀਆਂ ਸੀਨੀਅਰ ਲੀਡਰਸ਼ਿਪ ਨਹੀਂ ਕਰੇਗੀ ਤੇ ਬਿਲਕੁਲ ਇਕੱਠੇ ਹੋ ਕੇ ਸਾਰੇ ਚੱਲਣਗੇ ਤੇ ਇਕਜੁੱਟ ਹੋ ਕੇ ਜਿਹੜਾ ਕਿ ਜ਼ੋਰ ਆਪਣਾ ਲਾਉਣਗੇ ਤਾਂ ਕਿ ਜਿਹੜਾ 2027 ਦੇ ਵਿੱਚ।
ਨਵਜੋਤ ਸਿੱਧੂ ਦਾ ਰੋਲ ਕੀ ਸਮਝਦੇ ਹੋ ਹੁਣ ਤੱਕ ਦੀ ਰਾਜਨੀਤੀ ਵਿੱਚ? ਨਵਜੋਤ ਸਿੱਧੂ ਦਾ ਰੋਲ ਕੀ ਹੈ 2021 ਤੋਂ ਲੈ ਕੇ ਹੁਣ ਤੱਕ? ਕਿਉਂਕਿ 22 ਤੋਂ ਬਾਅਦ ਤਾਂ ਉਹ ਸਾਇਲੈਂਟ ਹੀ ਹੋ ਗਏ ਇੱਕ ਤਰੀਕੇ ਨਾਲ।
ਨਹੀਂ ਚਲੋ ਜੀ, ਉਹਨਾਂ ਨੇ ਤੇ ਖਤਮ ਹੀ ਕੀਤੀ ਹੈ ਪਾਰਟੀ ਨਵਜੋਤ ਸਿੰਘ ਸਿੱਧੂ ਨੇ, ਤਾਂਹੀਓ ਅੱਜ ਆਪਾਂ ਆ ਜਿਹੜਾ ਕਿ ਆਪੋਜੀਸ਼ਨ ਦੇ ਵਿੱਚ ਬੈਠੇ ਆ, ਜੇ ਉਹ ਕੰਮ ਨਾ ਕੀਤੇ ਹੁੰਦੇ, ਸਹੀ ਤਰੀਕੇ ਚੱਲੇ ਹੁੰਦੇ, ਖੌਰੇ ਆਪਾਂ ਅੱਜ ਰੂਲਿੰਗ ਪਾਰਟੀ ਦੇ ਵਿੱਚ ਹੁੰਦੇ, ਆਪੋਜੀਸ਼ਨ ਦੇ ਵਿੱਚ ਨਾ ਬੈਠੇ ਹੁੰਦੇ। ਸੋ ਨਹੀਂ,
ਮੰਨਦੇ ਹੋ ਕਾਰਨ ਸੀ ਨਵਜੋਤ ਸਿੰਘ ਸਿੱਧੂ ਰਾਸਤਾ ਬਾਹਰ ਦਾ ਦਿਖਾਉਣ ਦਾ, ਪਾਰਟੀ ਨੂੰ ਬਾਹਰ ਦਾ ਰਸਤਾ ਦਿਖਾਉਣ ਦਾ ਕਾਰਨ ਨਵਜੋਤ ਸਿੰਘ ਸਿੱਧੂ ਸੀ?
ਬਿਲਕੁਲ ਜੀ, ਮੈਂ ਤਾਂ ਇਹੀ ਮੰਨਦਾ ਜੀ, ਜੋ ਮੇਰੀ ਪਰਸਨਲ ਰਾਏ ਹੈ ਕਿ ਇਸੇ ਕਰਕੇ ਹੀ ਇਹ ਕੰਮ ਹੋਇਆ ਕਿ ਜਿਹੜਾ ਕਿ ਇੱਕ PCC ਪ੍ਰਧਾਨ ਅਤੇ CM ਦੀ ਆਪਸ 'ਚ ਖੜਕਦੀ ਰਹੀ ਅਤੇ ਜਿਹੜਾ ਕਿ ਇਸ ਦਾ ਹਰਜਾਨਾ ਜਿਹੜਾ ਕਿ ਆਪਾਂ 22 ਦੇ ਵਿੱਚ ਭੁਗਤਿਆ। ਹੁਣ ਸਾਨੂੰ ਪੂਰਨ ਉਮੀਦ ਹੈ ਕਿ 27 ਦੇ ਵਿੱਚ ਜਿਹੜੀ ਕਿ ਗਲਤੀ ਪਹਿਲਾਂ ਹੋ ਗਈ ਹੈ ਉਹ ਦੁਹਰਾਈ ਨਹੀਂ ਜਾਏਗੀ। ਆਪਾਂ 27 ਦੇ ਵਿੱਚ ਜ਼ਰੂਰ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ, CM ਕੋਈ ਵੀ ਬਣੇ, ਬਟ ਜ਼ਰੂਰੀ ਇਹ ਹੈ ਕਿ ਵਰਕਰਾਂ ਦੇ ਵਿੱਚ ਜੇ ਜੋਸ਼ ਪੈਦਾ ਕਰਨਾ, ਇੱਕ ਵਰਕਰ ਹੀ ਐਸਾ ਬੰਦਾ ਕਿ ਜਿਹੜਾ ਲੋਕਾਂ ਦੀਆਂ ਜਿਹੜੀਆਂ ਲੋਕਾਂ ਤੱਕ ਮੈਨੀਫੈਸਟੋ ਜਿਹੜਾ ਹੁੰਦਾ ਲੋਕਾਂ ਤੱਕ ਵਰਕਰ ਹੀ ਪਹੁੰਚਾਉਂਦਾ।
ਹੂੰ ਹੂੰ
ਜੇ ਵਰਕਰਾਂ ਦਾ ਹੀ ਡਾਊਨ ਹੋ ਗਿਆ ਮੋਰਲ ਤਾਂ ਫਿਰ ਉਸ ਤੋਂ ਬਾਅਦ ਪਾਰਟੀ ਤਾਂ ਖਤਮ ਹੋ ਜਾਏਗੀ।
ਹੂੰ
ਸੋ ਇਸ ਕਰਕੇ ਸਾਨੂੰ ਪੂਰਨ ਉਮੀਦ ਹੈ। ਅਸੀਂ ਇੰਚਾਰਜ ਸਾਹਿਬ ਨੂੰ ਵੀ ਮਿਲੇ ਹਾਂ, ਹਾਈ ਕਮਾਂਡ ਨਾਲ ਵੀ ਜ਼ਰੂਰ ਗੱਲ ਹੋਈ ਹੈ। ਜਿੱਥੋਂ ਤੱਕ ਵੀ ਸਾਡੀ ਗੱਲ ਪਹੁੰਚ ਸਕਦੀ, ਜਿੱਥੇ ਵੀ ਅਸੀਂ ਮੀਟਿੰਗ 'ਚ ਜਾਂਦੇ ਹਾਂ, ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਬਾਕੀ ਸਾਰੀਆਂ ਨਿੱਜੀ ਲੜਾਈਆਂ ਛੱਡ ਕੇ ਆਪਾਂ ਇਸ ਵਾਰੀ ਜਿਹੜਾ ਕਿ 27 ਵੱਲ ਫੋਕਸ ਕਰਕੇ ਅਤੇ ਜਿਹੜਾ ਕਿ ਸਰਕਾਰ ਲਈਏ।
ਜਦੋਂ ਇੱਕ ਕੋਈ ਲੀਡਰ ਬਣਦਾ, ਜਦੋਂ ਨਵਾਂ ਨਵਾਂ ਲੀਡਰ ਬਣਦਾ, ਖਤਰੇ ਬਹੁਤ ਹੋ ਜਾਂਦੇ ਆ। ਪਿਛਲੇ ਇੱਕ ਦੋ ਹਫ਼ਤੇ ਤੋਂ ਮੈਂ ਕਾਫੀ ਚੀਜ਼ਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਉੱਥੋਂ ਧਮਕੀ ਆ ਗਈ, ਉੱਥੋਂ ਧਮਕੀ ਹੋ ਗਈ। ਰਿਤਿਕ ਅਰੋੜਾ ਨੂੰ ਕੋਈ ਧਮਕੀ ਦਿੰਦਾ? ਰਿਤਿਕ ਅਰੋੜਾ ਨੂੰ ਕੋਈ ਧਮਕੀ ਮਿਲੀ ਅੱਜ ਤੱਕ ਕਿ ਤੂੰ ਲੀਡਰ ਬਣ ਗਿਆ, ਤੈਨੂੰ ਅਸੀਂ ਐਂ ਕਰ ਦਾਂਗੇ, ਫਲਾਨਾ ਕਰ ਦਾਂਗੇ?
ਚਲੋ ਉਹ ਤਾਂ ਆਉਂਦੀਆਂ ਰਹਿੰਦੀਆਂ ਜੀ, ਐਸੀ ਗੱਲ ਕੋਈ ਨਹੀਂ, ਬਿਲਕੁਲ ਧਮਕੀਆਂ ਆਉਂਦੀਆਂ ਰਹਿੰਦੀਆਂ।
ਕਦੋਂ ਆਈ ਸੀਗੀ?
ਹੋ ਗਿਆ ਅੱਜ ਕਾਫੀ ਟਾਈਮ ਹੋ ਗਿਆ, ਸਾਲ ਡੇਢ ਸਾਲ ਹੋ ਗਿਆ, ਆਹ ਲੋਕ ਸਭਾ ਇਲੈਕਸ਼ਨ ਦੀ ਗੱਲ ਹੈ, ਉਦੋਂ ਆਏ।
ਕੀ ਗੱਲ ਕੀ ਹੋਈ ਸੀ? ਗੱਲ ਮਾੜੀ ਡਿਸਕ੍ਰਾਈਬ ਕਰੋਗੇ, ਦੱਸੋਗੇ ਗੱਲ ਕੀ ਸੀ?
ਉਹ ਸਰ ਛੱਡੋ, ਜਿਹੜੀ ਰਾਤ ਗਈ ਬਾਤ ਗਈ, ਉਹ ਖਤਮ ਹੋ ਗਿਆ। ਸੋ ਆਉਂਦੀਆਂ ਰਹਿੰਦੀਆਂ ਜੀ, ਐਸੀ ਗੱਲ ਕੋਈ ਨਹੀਂ। ਬਾਕੀ ਦੇਖੋ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ। ਜਿਹੜੇ ਦਿਨ ਉਹਨੇ ਲਿਖੀ ਹੈ ਵੀ ਬੰਦੇ ਨੇ ਇੱਥੋਂ ਜਾਣਾ, ਉਦੋਂ ਚਲੇ ਹੀ ਜਾਣਾ, ਭਾਵੇਂ ਜਿਹੜਾ ਮਰਜ਼ੀ ਬਹਾਨਾ ਬਣੇ। ਜਦੋਂ ਤੱਕ ਉਹਨੇ ਲਿਖੀ ਹੈ ਵੀ ਤੂੰ ਇਸ ਧਰਤੀ 'ਤੇ ਰਹਿਣਾ, ਅਤੇ ਕੋਈ ਵੀ ਆ ਜਾਏ, ਕੋਈ ਵੀ ਉਹਨੂੰ ਹਿਲਾ ਨਹੀਂ ਸਕਦਾ। ਮੇਰਾ ਤਾਂ ਇਹੀ ਮੰਨਣਾ ਅਤੇ ਮੈਂ ਇਸੇ ਮੰਨਣ 'ਤੇ ਚੱਲਦਾ ਕਿ ਜਿੱਦਣ ਲਿਖੀ ਹੋਊਗੀ ਉੱਦਣ ਤੁਰ ਜਾਂਗੇ, ਅਤੇ ਜਿੱਦਣ ਤੱਕ ਪਰਮਾਤਮਾ ਦਾ ਆਸ਼ੀਰਵਾਦ ਹੋਏਗਾ, ਲਿਖੀ ਹੋਊਗੀ ਵੀ ਇੰਨੀ ਜ਼ਿੰਦਗੀ ਜੀਣੀ ਉਨੀ ਜੀ ਕੇ ਜਾਵਾਂਗੇ।
ਸਾਰੀਆਂ ਪਾਰਟੀਆਂ ਦਾ ਜ਼ਿਕਰ ਕਰੀਏ, ਅਕਾਲੀ ਦਲ, ਭਾਜਪਾ, ਆਮ ਆਦਮੀ ਪਾਰਟੀ, ਕੀ ਸਕੋਪ ਲੱਗਦਾ ਸਾਰੀਆਂ ਪਾਰਟੀਆਂ ਦਾ?
ਦੇਖੋ ਜੀ, ਜਿਹੜੀ ਕਿ ਅਕਾਲੀ ਦਲ ਹੈ, ਇਹਦਾ ਤਾਂ ਆਪਾਂ ਦੇਖ ਹੀ ਚੁੱਕੇ ਹਾਂ ਵੀ ਬਿਲਕੁਲ ਹੀ ਖਤਮ ਹੋ ਗਈ।
ਹੂੰ
BJP ਤਾਂ ਆ ਹੀ ਨਹੀਂ ਸਕਦੀ ਪੰਜਾਬ ਦੇ ਵਿੱਚ, ਇਹ ਤਾਂ ਵਰਕਾ ਹੀ ਪਾੜ ਦਿਓ ਕਿ ਇਹ ਤਾਂ ਜਿਹੜੇ ਸੁਪਨੇ ਲੈਣੇ ਹੀ ਛੱਡ ਦੇਣ।
ਹੂੰ
ਉਹ ਜਿਹੜੀ ਕਿ ਇਹਨਾਂ ਨੂੰ 22 ਦੇ ਵਿੱਚ, 24 ਦੇ ਵਿੱਚ ਜਿਹੜੀ ਕਿ ਲੋਕ ਸਭਾ ਦੇ ਵਿੱਚ ਵੋਟ ਪਰਸੈਂਟੇਜ ਵੱਧ ਗਈ, ਉਹ ਥੋੜ੍ਹੀ ਜਿਹੀ ਸ਼ਹਿਰੀ ਵੋਟਰਾਂ ਕਰਕੇ, ਉਹ ਇਹਨਾਂ ਨੇ ਇੱਕ ਧਰਮ ਦੇ ਨਾਂ 'ਤੇ ਰਾਜਨੀਤੀ ਕੀਤੀ, ਰਾਮ ਮੰਦਰ ਕਰਕੇ, ਤਾਂ ਕਰਕੇ ਵੋਟਾਂ ਪੈ ਗਈਆਂ। ਦੂਸਰੀ ਵਾਰੀ ਵੋਟਾਂ ਕੋਈ ਨਹੀਂ ਪੈਣੀਆਂ।
ਸੋ ਇਸ ਕਰਕੇ ਸਾਰਿਆਂ ਨੂੰ ਪਤਾ ਕਿ BJP ਕਿੱਥੇ ਸਟੈਂਡ ਕਰਦੀ, ਅਕਾਲੀ ਦਲ ਕਿੱਥੇ ਸਟੈਂਡ ਕਰਦੀ ਹੈ। ਸੋ ਸਾਨੂੰ ਪੂਰਨ ਉਮੀਦ ਹੈ ਕਿ ਜੇ 7 ਸੀਟਾਂ ਲੋਕ ਸਭਾ ਦੇ ਵਿੱਚ ਦਿੱਤੀਆਂ ਸਾਨੂੰ ਕਾਂਗਰਸ ਪਾਰਟੀ ਨੂੰ, ਸੋ 27 ਦੇ ਵਿੱਚ ਵੀ ਬਿਲਕੁਲ ਅਸੀਂ ਪੂਰਾ ਮੈਂਡੇਟ ਲੈ ਕੇ ਸਰਕਾਰ 27 ਦੇ ਵਿੱਚ ਬਣਾਵਾਂਗੇ।
27 ਦੇ ਵਿੱਚ ਤੁਸੀਂ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੇ ਹੋ, ਪਰ ਰੋਡ ਮੈਪ ਕੀ ਹੋਏਗਾ?
ਰੋਡ ਮੈਪ ਦੇਖੋ ਜੀ, ਹਾਈ ਕਮਾਂਡ ਵੱਲੋਂ ਹਰ ਇੱਕ ਇੱਕ ਚੀਜ਼ ਦਾ ਜਿਹੜਾ ਕਿ ਤਿਆਰ ਕੀਤਾ ਜਾਏਗਾ, ਜਿਹੜਾ ਮੈਨੀਫੈਸਟੋ ਤਿਆਰ ਕੀਤਾ ਜਾਏਗਾ। ਲੋਕ ਅੱਜ ਕੱਲ੍ਹ ਸਿਆਣੇ ਨੇ, ਲੋਕ ਇੱਦਾਂ ਹੀ ਨਹੀਂ ਵੋਟਾਂ ਪਾ ਦਿੰਦੇ। ਬਿਲਕੁਲ ਰੋਡ ਮੈਪ ਤਿਆਰ ਕਰਕੇ ਲੋਕਾਂ ਨੂੰ ਦਿਖਾਇਆ ਜਾਏਗਾ ਵੀ ਅਸੀਂ ਇਸ ਤਰੀਕੇ ਕੰਮ ਕਰਾਂਗੇ, ਜਿਹੜਾ ਕਿ ਸਰਕਾਰ ਘਾਟੇ ਦੇ ਵਿੱਚ ਜਾ ਰਹੀ ਹੈ, ਇੰਨਾ ਸਾਡੇ ਸਿਰ 'ਤੇ ਕਰਜ਼ਾ ਚੜ੍ਹ ਗਿਆ, ਉਹਨੂੰ ਲਾਹੁਣਾ ਕਿਸ ਤਰੀਕੇ ਹੈ। ਹਰ ਇੱਕ ਗੱਲ ਦਾ ਜਿਹੜਾ ਕਿ ਰੋਡ ਮੈਪ ਬਣੇਗਾ ਅਤੇ ਉਸ ਤੋਂ ਬਾਅਦ ਹੀ ਅਸੀਂ ਜਿਹੜਾ ਮੈਨੀਫੈਸਟੋ ਲਾਂਚ ਕਰਾਂਗੇ ਅਤੇ ਫਿਰ ਹੀ ਲੋਕ ਸਾਨੂੰ ਸੁਣਨਗੇ ਅਤੇ ਆਪਣਾ ਜਿਹੜਾ ਕਿ ਓਪੀਨੀਅਨ ਉਹ ਦੇਣਗੇ। ਜੇ ਸਾਡਾ ਚੰਗਾ ਲੱਗੇਗਾ ਤਾਂ ਹੀ ਸਾਡੀ ਸਰਕਾਰ 27 ਦੇ ਵਿੱਚ ਆਏਗੀ, ਨਹੀਂ ਤਾਂ ਲੋਕ ਜਿਹਨੂੰ ਸਹੀ ਸਮਝਣਗੇ ਉਹਨੂੰ ਲੈਣਗੇ।
ਅੰਦਰੂਨੀ ਮੀਟਿੰਗਾਂ ਦੇ ਵਿੱਚ ਲੜਾਈ ਹੁੰਦੀ ਹੈ?
ਨਹੀਂ ਦੇਖੋ, ਮੈਂ ਕਿਹਾ ਲੜਾਈ ਨਹੀਂ ਹੁੰਦੀ, ਪਰਿਵਾਰ ਹੈ, ਪਰਿਵਾਰ 'ਚ ਚਾਹੇ ਅੱਜ ਕੱਲ੍ਹ ਬੇਟਾ ਵੱਡਾ ਹੋ ਜਾਏ, ਫਾਦਰ ਹੋਣ ਅਤੇ ਪਿਓ ਪੁੱਤ ਦੇ ਵਿੱਚ ਵੀ ਕੋਈ ਡਿਫਰੈਂਸ ਆਫ ਓਪੀਨੀਅਨ ਹੁੰਦੇ ਆ। ਫਾਦਰ ਸਾਹਿਬ ਕਹਿੰਦੇ ਇਹ ਕਰਨਾ, ਉਹ ਕਹਿੰਦਾ ਪਾਪਾ ਦੇਖ ਲਓ ਜੇ ਇਹ ਨਹੀਂ ਆਪਾਂ ਇਸ ਤਰ੍ਹਾਂ ਕਰ ਲਈਏ। ਸੋ ਸਲਾਹ ਦੇਣਾ ਹਰ ਇੱਕ ਦਾ ਕੰਮ ਹੈ।
ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਪਰਿਵਾਰ 'ਚ ਭਾਂਡੇ ਖੜਕਦੇ ਰਹਿੰਦੇ ਆ, ਉਹੀ ਕਿ ਮੰਨੀਏ?
ਨਹੀਂ, ਭਾਂਡੇ ਉਸ ਤਰ੍ਹਾਂ ਨਹੀਂ ਖੜਕਦੇ ਵੀ ਬਿਲਕੁਲ ਹੀ ਵੀ ਉਹ ਹੋ ਜੇ ਵੀ ਆਹ ਨਹੀਂ ਕਰਨਾ, ਇਸ ਤਰ੍ਹਾਂ ਨਹੀਂ। ਵੇਖੋ, ਹਰ ਇੱਕ ਇੱਕ ਤੋਂ ਆਪਣੀ ਆਪਣੀ ਐਡਵਾਈਸ ਲਈ ਜਾਂਦੀ ਹੈ ਇੱਕ ਵਧੀਆ ਹੀ ਤਰੀਕੇ ਨਾਲ। ਜਦੋਂ ਮੀਟਿੰਗ ਹੁੰਦੀ ਹੈ, ਜਿਵੇਂ ਇੰਚਾਰਜ ਅੱਜ ਬਘੇਲ ਸਾਹਿਬ ਆਏ ਨੇ, ਜਦੋਂ ਇਹਨਾਂ ਨੇ ਮੀਟਿੰਗ ਲਈ, ਸੋ ਇਕੱਲੇ ਇਕੱਲੇ ਲੀਡਰ ਦੀ ਇਕੱਲੀ ਇਕੱਲੀ ਗੱਲ ਸੁਣੀਏ, ਤੁਹਾਡੀ ਪਰਸਨਲ ਰਾਏ ਕੀ ਹੈ, ਤੁਹਾਡੀ ਕੀ ਹੈ। ਸੋ ਇਸ ਤਰੀਕੇ ਨਾਲ ਕੰਮ ਹੁੰਦੇ, ਕੋਈ ਇਹ ਨਹੀਂ ਉੱਥੇ ਕਿਸੇ ਦਾ ਕੋਈ ਗਾਲੋ ਗਾਲੀ ਹੋ ਰਹੇ ਨੇ, ਲੜ ਰਹੇ ਨੇ, ਤੂੰ ਕੌਣ ਹੈ, ਐਸਾ ਕੋਈ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਕੰਮ ਨਹੀਂ ਹੁੰਦਾ। ਬਿਲਕੁਲ ਆਪਣੇ ਆਪਣੇ ਓਪੀਨੀਅਨ, ਡੈਮੋਕ੍ਰੇਸੀ, ਬਿਲਕੁਲ ਆਪਣੇ ਆਪਣੇ ਓਪੀਨੀਅਨ ਰੱਖਣ ਦਾ ਇੱਕ ਰਾਈਟ ਹੈ, ਇੱਕ ਬੋਲਣ ਦਾ ਰਾਈਟ ਹੈ, ਉਹ ਜਿਹੜਾ ਕਿ ਕਾਂਗਰਸ ਪਾਰਟੀ ਦੇ ਵਿੱਚ ਹੀ ਹੈ। ਤਾਂ ਇਸ ਕਰਕੇ ਲੀਡਰ ਆਪਣੇ ਆਪਣੇ ਜਿਹੜੇ ਕਿ ਸੁਝਾਅ ਹੈ ਉਹ ਦੱਸਦੇ ਨੇ।
ਰਿਤਿਕ ਅਰੌੜਾ ਦਾ ਫੇਵਰੇਟ ਲੀਡਰ ਕਿਹੜਾ ਕਾਂਗਰਸ ਨੂੰ ਛੱਡ ਕੇ?
ਮੈਂ ਦੇਖੋ ਜੀ ਛੱਡ ਕੇ ਨਹੀਂ, ਮੈਂ ਤਾਂ ਇਹ ਕਹੂੰਗਾ ਮੇਰਾ ਫੇਵਰੇਟ ਲੀਡਰ ਇੱਕੋ ਹੀ ਹੈ ਜੀ, ਸ਼੍ਰੀ ਰਾਹੁਲ ਗਾਂਧੀ ਜੀ।
ਬਿਨਾਂ ਕਾਂਗਰਸ ਤੋਂ?
ਨਹੀਂ, ਬਿਨਾਂ ਕਾਂਗਰਸ ਤੋਂ ਮੈਂ ਆਇਆ, ਰਾਹੁਲ ਗਾਂਧੀ ਜੀ ਨੂੰ ਦੇਖ ਕੇ ਪਾਰਟੀ 'ਚ ਆਇਆ ਅਤੇ ਮੈਂ ਅਖੀਰ ਦਮ ਤੱਕ ਐਸੇ ਪਾਰਟੀ 'ਚ ਰਹਿਣਾ। ਰਾਹੁਲ ਗਾਂਧੀ ਜੀ ਦੇ ਨਾਲ ਜੋ ਸਾਨੂੰ ਹੁਕਮ ਲੱਗਿਆ ਕਰਨਗੇ, ਅਸੀਂ ਉਹ ਸੇਵਾ ਕਰਨ ਨੂੰ ਤਿਆਰ ਹਾਂ।
ਮਿਲੇ ਹੋ ਕਦੇ ਰਾਹੁਲ ਗਾਂਧੀ ਜੀ?
ਹਾਂਜੀ ਜੀ, ਮੈਂ 4-5 ਵਾਰੀ ਰਾਹੁਲ ਗਾਂਧੀ ਜੀ ਨੂੰ ਮਿਲ ਚੁੱਕਾ, 3 ਵਾਰੀ ਮੈਂ ਪ੍ਰਿਯੰਕਾ ਗਾਂਧੀ ਜੀ ਨੂੰ ਮਿਲ ਚੁੱਕਾ।
ਕੋਈ ਗੱਲਬਾਤ ਹੋਈ ਯੂਥ ਨੂੰ ਲੈ ਕੇ?
ਹਾਂਜੀ, ਮੈਂ ਬਿਲਕੁਲ ਜੀ, ਮੈਂ ਆਪਣੇ ਬਾਰਡਰ ਏਰੀਏ ਦੀ ਗੱਲ ਕੀਤੀ ਸੀ। ਲਾਸਟ ਟਾਈਮ ਮੈਂ ਪਟਿਆਲੇ ਮਿਲਿਆ ਸੀ ਜਦੋਂ ਰੈਲੀ ਹੋਈ ਸੀ।
ਹੂੰ
ਮੈਂ ਆਪਣੇ ਬਾਰਡਰ ਏਰੀਏ ਦੀ ਗੱਲ ਕੀਤੀ ਸੀ ਕਿ ਤੁਸੀਂ ਲੋਕ ਸਭਾ ਦੇ ਵਿੱਚ ਜਦੋਂ ਸੈਸ਼ਨ ਹੁੰਦਾ ਮੁੱਦਾ ਚੁੱਕੋ ਕਿ ਜਿਹੜਾ ਕਿ ਲਾਂਘਾ ਜਿਹੜਾ ਕਿ ਖੁੱਲ੍ਹ ਜਾਵੇ, ਕਿ ਵਪਾਰ ਵੱਧ ਸਕੇ ਸਾਡਾ, ਜਿਹੜਾ ਕਿ ਪੰਜਾਬ ਦਾ ਖੁਸ਼ਹਾਲ ਇੱਕ ਵਧੀਆ ਤਰੀਕੇ ਨਾਲ, ਜਿਹੜਾ ਕਿ ਅੱਜ ਬਹੁਤ ਡਾਊਨ ਚਲਾ ਗਿਆ।
ਹੂੰ
ਇਸ ਕਰਕੇ ਮੈਂ ਇਸ ਬਾਰੇ ਵੀ ਚਰਚਾ ਕੀਤੀ ਸੀ। ਬਾਕੀ ਹੋਰ ਵੀ ਕੋਈ ਵੀ ਗੱਲ ਹੁੰਦੀ ਹੈ ਜਦੋਂ ਮਿਲਦੇ ਹਾਂ, ਯਾਤਰਾ ਦੌਰਾਨ ਵੀ ਮੈਂ ਬਿਲਕੁਲ 8 ਦਿਨ ਨਾਲ ਰਿਹਾ, ਮੈਂ ਜੰਮੂ ਤੱਕ ਨਾਲ ਗਿਆ।
ਜੀ।
ਸੋ ਮੈਂ 4-5 ਵਾਰੀ ਰਾਹੁਲ ਗਾਂਧੀ ਜੀ ਨੂੰ ਮਿਲ ਚੁੱਕਾ।
ਮੇਰਾ ਇੱਕ ਆਖਰੀ ਸਵਾਲ ਹੋਏਗਾ, ਯੂਥ ਕਾਂਗਰਸ ਦੇ ਨਾਲ ਕਿਉਂ ਜੁੜੇ?
ਦੇਖੋ ਜੀ, NSUI ਦੇ ਨਾਲ ਸੀਗਾ, ਹੁਣ ਯੂਥ ਕਾਂਗਰਸ ਨਾਲ ਇੱਕ ਤੇ ਇੱਕ ਸਟੈਪ ਬਾਏ ਸਟੈਪ ਹੁੰਦਾ ਜੀ। ਜਿਹਨੇ ਪਹਿਲਾਂ ਜੁਆਇਨ ਕਰਨੀ ਹੈ ਉਹ ਕਰਦਾ ਜੀ ਸਟਾਰਟ ਪੋਲੀਟਿਕਸ ਆਪਣੀ ਨੈਸ਼ਨਲ।
ਆਮ ਬੰਦਾ, ਆਮ ਯੂਥ ਕਿਉਂ ਜੁੜੇ? ਤੁਸੀਂ ਤਾਂ ਲੀਡਰ ਬਣ ਗਏ ਨਾ, ਆਮ ਯੂਥ ਫੋਰ ਐਗਜ਼ਾਮਪਲ ਕਿ ਮੈਂ ਤੁਸੀਂ ਨਹੀਂ, ਮੈਂ ਇਹ ਪੁੱਛਿਆ ਰਿਤਿਕ ਜੀ ਕਿ ਆਮ ਬੰਦਾ, ਇੱਕ ਯੂਥ ਕਾਂਗਰਸ ਦੇ ਨਾਲ ਕਿਉਂ ਜੁੜੇ?
ਜੀ ਨਹੀਂ ਨਹੀਂ, ਤੁਸੀਂ ਮੈਨੂੰ ਪੁੱਛਣਾ ਤੁਸੀਂ ਕਿਉਂ ਜੁੜੇ? ਮੈਂ ਇਸ ਚਲੋ ਤੁਸੀਂ ਮੈਨੂੰ ਦੱਸ ਦਿਓ ਵੀ ਯੂਥ ਕਾਂਗਰਸ ਤੋਂ ਇਲਾਵਾ ਹੋਰ ਕਿਹੜੀ ਪਾਰਟੀ ਦੇ ਵਿੱਚ ਯੂਥ ਹੈ ਜਿਹੜਾ ਕਿ ਬਹੁਤ ਵਧੀਆ ਰੋਲ ਨਿਭਾ ਰਹੀ ਹੈ, ਕਿ ਜਿਹੜਾ ਯੂਥ ਕਾਂਗਰਸ ਦੇ ਨਾਲ ਬਰਾਬਰ ਤੇ ਖੜੀ ਹੈ? SOI ਕਿੱਥੇ ਹੈ? ਭਾਜਪਾ ਦੀ ਯੂਥ ਕਿੱਥੇ ਹੈ?
ਹੂੰ
ਠੀਕ ਹੈ, ਦੂਸਰੀ ਆਮ ਆਦਮੀ ਪਾਰਟੀ ਹੈ, ਦੂਸਰੀ ਬਾਕੀ ਪਾਰਟੀਆਂ ਦੀ ਕਿੱਥੇ ਹੈ? ਸਿਰਫ ਇੱਕ ਯੂਥ ਕਾਂਗਰਸ ਹੀ ਹੈ ਜਿਹੜੀ ਦਿੱਲੀ ਜਾ ਕੇ ਮੋਦੀ ਦੇ ਖਿਲਾਫ ਜਿਹੜਾ ਕਿ ਧਰਨਾ ਕਰਕੇ ਉਹਨਾਂ ਦੇ ਕੰਨਾਂ ਦੇ ਵਿੱਚ ਆਪਣੀ ਆਵਾਜ਼ ਪਾਉਂਦੀ ਹੈ ਕਿ ਜਿਹੜਾ ਕਿ ਤੁਸੀਂ ਵਾਅਦੇ ਕੀਤੇ ਸੀ ਉਹ ਪੂਰੇ ਕਰੋ, ਜਿਹੜਾ ਕਿ ਨੌਜਵਾਨਾਂ ਨੂੰ ਰੁਜ਼ਗਾਰ ਦਿਓ। ਤੁਸੀਂ ਦੱਸ ਦਿਓ ਅੱਜ ਤੱਕ ਕਿਹੜੀ ਯੂਥ ਕਾਂਗਰਸ ਤੋਂ ਇਲਾਵਾ ਪਾਰਟੀ ਹੈ ਜਿਹੜਾ ਦਿੱਲੀ ਜਾ ਕੇ ਬੈਠੇ ਹੋਣ ਤੇ ਧਰਨਾ ਲਾਇਆ ਹੋਵੇ? ਇੱਕ ਪਾਰਟੀ ਤੁਸੀਂ ਦੱਸ ਦਿਓ। ਸੋ ਅਸੀਂ ਆ ਜਿਹੜੇ ਕਿ ਯੂਥ ਦੇ ਜਿਹੜੇ ਕਿ ਦਰਦ ਸਮਝਦੇ ਹਾਂ ਤੇ ਉਸ ਦੇ ਨਾਲ ਹੀ ਪਲੈਨਿੰਗ ਬਣਾ ਕੇ ਅਸੀਂ ਜਿਹੜਾ ਕਿ ਦਿੱਲੀ ਦੇ ਵਿੱਚ ਕੂਚ ਕਰਕੇ, ਚਾਹੇ ਕਿਸਾਨਾਂ ਦੀ ਗੱਲ ਸੀ, ਚਾਹੇ JEE NEET ਦੇ ਐਗਜ਼ਾਮ ਕੋਵਿਡ ਦੇ ਵਿੱਚ ਉਹ ਜਿਹੜਾ ਕਿ ਅਸੀਂ ਕਿਹਾ ਸੀ ਕਿ ਉਹ ਕੈਂਸਲ ਕਰਕੇ ਪੋਸਟਪੋਨ ਕਰ ਦਿੱਤੇ ਜਾਣ, ਚਾਹੇ ਹੁਣ ਜਿਹੜਾ ਕਿ ਨੌਕਰੀ ਦਿਓ ਨਸ਼ਾ ਨਹੀਂ, ਇਸ ਮੁਹਿੰਮ ਦੇ ਕਰਕੇ ਅਸੀਂ ਦਿੱਲੀ ਦੇ ਵਿੱਚ ਧਰਨਾ ਲਾਇਆ। ਸੋ ਹਰ ਇੱਕ ਗੱਲ ਦੇ ਕਰਕੇ ਜਿਹੜਾ ਕਿ ਇੱਕੋ ਪਾਰਟੀ ਹੈ ਯੂਥ ਕਾਂਗਰਸ, ਜਿਹੜੀ ਕਿ ਹਮੇਸ਼ਾ ਦਿੱਲੀ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਦੀ ਹੈ। ਹੋਰ ਜਿਹੜੀ ਮਰਜ਼ੀ ਪਾਰਟੀ ਦਾ ਯੂਥ ਵਿੰਗ ਲੈ ਲਓ, ਕੋਈ ਵੀ ਅਜੇ ਤੱਕ ਉੱਠ ਕੇ ਕੋਈ ਤੁਸੀਂ ਦੱਸੋ ਵੀ ਕਿਸੇ ਨੂੰ ਪਤਾ ਹੋਵੇ ਵੀ ਇਹ ਪ੍ਰਧਾਨ ਹੈ ਜਾਂ ਵਾਈਸ ਪ੍ਰਧਾਨ ਹੈ, ਜਨਰਲ ਸੈਕਟਰੀ ਹੈ, ਬਸ ਰੋਪੇ ਪਾ ਕੇ ਘਰ ਬੈਠੇ ਨੇ, ਕੰਮ ਕਿਸੇ ਨੇ ਨਹੀਂ ਅਜੇ ਤੱਕ ਕੀਤਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਯੂਥ ਕਾਂਗਰਸ ਦੇ ਜਨਰਲ ਸੈਕਟਰੀ ਰਿਤਿਕ ਅਰੌੜਾ ਅੱਜ ਸਾਡੇ ਨਾਲ ਮੌਜੂਦ ਸਨ। ਦਾਅਵੇ ਕੀਤੇ ਨੇ ਕਿ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ, ਉਹਨਾਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਜਿਹੜਾ ਯੂਥ ਕਾਂਗਰਸ ਇੱਕ ਯੂਥ ਨੂੰ ਇੱਕ ਵੱਖਰਾ ਜਿਹੜਾ ਮੰਚ ਆ ਉਹ ਪ੍ਰੋਵਾਈਡ ਕਰਾਏਗੀ, ਯੂਥ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਹੋਏਗੀ। ਦੂਸਰਾ, ਜੇਕਰ ਲੋਕਾਂ ਦੇ ਮੁੱਦੇ ਨਾ ਹੱਲ ਹੋਏ, ਉਹਨਾਂ ਦਾ ਜਿਹੜਾ ਮੁੱਦਾ ਵੀ ਚੱਕਿਆ ਜਾ ਰਿਹਾ ਅਤੇ ਦੇਖਣਾ ਇਹ ਹੈ ਕਿ ਅੱਜ ਓਪੋਜੀਸ਼ਨ 'ਚ ਹੋ ਕੇ ਮੁੱਦਾ ਚੱਕਿਆ ਜਾ ਰਿਹਾ, ਜਿਸ ਦਿਨ ਸੱਤਾ ਦੇ ਵਿੱਚ ਸਰਕਾਰ ਆਏਗੀ ਕਿ ਉਸ ਦਿਨ ਵੀ ਯੂਥ ਕਾਂਗਰਸ ਮੁੱਦੇ ਚੱਕੇਗਾ ਜਾਂ ਨਹੀਂ। ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਮੇਰੇ ਸਹਿਯੋਗੀ ਤੇਜਿੰਦਰ, ਮੈਂ ਕਮਲਦੀਪ, ਜੀ ਮੀਡੀਆ।